ਇਹ ਆਪਾਂ ਇਹ 'ਚ ਕੱਟੀ ਦਾ ਰਿਜ਼ਲਟ ਕਰਕੇ ਤਾਂ ਹੀ ਆਪਾਂ ਦੁਬਾਰੇ ਸੀਮਨ ਲਾਤਾ ਹਨਾ?
ਹਾਂ, ਤਾਂ ਲਿਆ ਵੀ ਇਸੇ ਕਰਕੇ ਵੀ ਇਹ ਪੂਰੀ ਉਮੀਦ ਹੈ ਵੀ ਇਹ ਨਾ ਜਿਹੜੀ ਕਈ ਚੀਜ਼ਾਂ ਸੋਚੀਆਂ ਸਾਰੇ ਵੀਰਾਂ ਨੂੰ ਦੱਸਦੇ ਆ ਵੀ ਉਹ ਵੀ ਸ਼ਾਇਦ ਉਹਨਾਂ ਦੇ ਦਿਮਾਗ 'ਚ ਵੀ ਗੱਲ ਜਾ ਵੜੇ। ਸਿਕੰਦਰ ਵਾਲੀ ਤੋਂ ਇਹ 5 ਦਿਨ ਛੋਟੀ ਆ।
ਉਹਦੇ ਨਾਲੋਂ?
ਹਾਂ, ਉਹ ਪਰਲੀ ਤੇ ਹਾਂ।
ਅੱਛਾ, 5 ਦਿਨਾਂ ਦੀ ਫਰਕ ਆ। ਇਹ ਕੱਦ ਜ਼ਿਆਦਾ ਕਰ ਗਈ ਆ ਨਾ?
ਤੇ ਕੱਦ ਉਹਦੇ ਨਾਲ ਤਕਰੀਬਨ ਫੁੱਟਾਂ ਦਾ ਫਰਕ ਆ। ਤਾਂ ਲੈ ਕੇ ਆਂਦੀ ਆ ਵੀ ਜਿਹੜਾ ਆਪਣੇ ਕੋਲ ਉਹ ਰੁਸਤਮ ਹਿੰਦ ਦੀ ਮੱਝ ਦੇ ਮਗਰ ਕੱਟਾ ਆ।
ਹਾਂਜੀ।
ਇਹ ਕੱਟੇ ਨੂੰ ਦੁੱਧ ਸਾਰਾ ਪੀਂਦਾ ਹੈ।
ਅੱਛਾ, ਕੱਟੇ ਨੂੰ ਦੁੱਧ ਪਿਆਉਣ ਦੀ ਖਾਤਰ ਲਿਆਂਦੀ ਆ।
ਵੀ ਕੱਟ ਵੀ ਮਤਲਬ ਨਿਆਣਾ ਪਾ ਕੇ ਮਗਰ ਤੇ ਕੱਟਾ ਥੱਲੇ ਛੱਡ ਲੈਂਦੇ, ਕੱਟਾ ਦੁੱਧ ਸਾਰਾ ਪੀ ਲੈਂਦਾ ਹੈ।
ਨਾ ਅੱਛਾ, ਆਈਂ ਥੱਲੇ ਛੱਡ ਲੈਂਦੇ ਹੋ?
ਬਸ ਇਹ ਕੱਟੀ ਆ ਗਈ LDF ਵਾਲੇ ਨਾਗ ਦੀ।
ਲਕਸ਼ਮੀ ਡੇਅਰੀ ਵਾਲਿਆਂ ਦੇ ਨਾਗ ਬੁੱਲ ਦੀ।
ਹਾਂ, ਨਾਗ ਦੀ।
ਠੀਕ ਹੈ, ਇਹਦੀ ਕਿੰਨੀ ਉਮਰ ਆ?
ਇਹ ਸਾਲ ਤੋਂ ਉੱਪਰ ਹੋ ਗਈ ਹੈ।
ਇਹ ਸਾਲ ਤੋਂ ਉੱਪਰ ਹੋ ਗਈ।
ਹਾਂ, ਇਹ ਬਿਨਾਂ ਖੁਰਾਕ ਤੋਂ ਤਿਆਰ ਕੀਤੇ ਗਏ ਆ, ਜਿਵੇਂ ਫੀਡ ਦਾਣਾ ਆਪਾਂ ਪਾਉਂਦੇ ਆ।
ਹਾਂਜੀ।
ਉਹ ਚੀਜ਼ ਤੋਂ ਬਗੈਰ ਤਿਆਰ ਕੀਤੇ ਗਏ ਆ।
ਕਿਸ ਤਰ੍ਹਾਂ? ਇਹ ਕੋਹੀਨੂਰ ਦੀ ਆਪ ਹੈ ਨਾ?
ਕੋਹੀਨੂਰ ਦੀ।
ਤੇ ਵੀ ਇਹ ਗੱਭਣ ਹੈਗੀ ਹੈ?
ਹਾਂ, ਗੱਭਣ ਵੀ ਹੈ ਜੀ, ਚੈੱਕ ਨਹੀਂ ਕੀਤੀ ਗਈ, ਪਰ ਇਹਨੂੰ ਗੱਭਣੀ ਹੈ।
ਇਹ ਕਿਹੜੇ ਬੁੱਲ ਤੋਂ ਆ?
ਤੇ ਇਹ ਆਪਣੇ ਸਮਰਾਟ ਥੇਮ ਕੇ।
ਅੱਛਾ, ਇਹ ਸਮਰਾਟ ਥੇਮ ਕੇਰੀਆਂ ਤੋਂ ਗੱਭਣ ਹੈਗੀ।
ਹਾਂਜੀ।
ਠੀਕ।
ਮਹੀਨੇ ਦੀ ਗੱਭਣੀ ਹੈ।
ਤੇ ਆਪ ਕਿਹੜੇ ਸੀਮਨ ਦੀ ਆ ਇਹ?
ਇਹ ਆਪ ਗੈਲੈਕਸੀ ਦੀ ਹੈ।
ਗੈਲੈਕਸੀ ਦੀ ਹੈਗੀ।
ਗੈਲੈਕਸੀ ਦੀ ਆ।
ਠੀਕ ਹੈ।
ਤੇ ਜਿਹੜੀ ਇਹਦੀ ਮਾਂ ਸੀ, ਉਹ ਰੌਕਟ ਬੁੱਲ ਦੀ ਧੀ ਸੀ।
ਹਾਂਜੀ। ਉਹ ਰੌਕਟ ਦੀ ਸੀਗੀ।
ਜਿਹੜੀ ਖਲੀ ਵਾਲਿਆਂ ਕੋਲ ਸੀ।
ਠੀਕ ਹੈ।
ਹਾਂਜੀ।
ਕਿੰਨਾ ਰਿਕਾਰਡ ਸੀ ਉਹਦਾ?
ਆਪਣੇ ਕੋਲ ਉਹਨੇ 52 ਕਿਲੋ ਦਿੱਤਾ ਪੀਕ ਤੇ ਦੁੱਧ ਜੀ।
52। ਰੁਸਤਮੇ ਹਿੰਦ ਕਿਹੜਾ, ਜਿਹੜਾ ਹਿਸਾਰ ਵਾਲਾ ਸੀਗਾ?
ਹਿਸਾਰ ਵਾਲਾ ਜੀ।
ਉਹਦੀ ਹੈਗੀ।
ਉਹਦੀ ਹੈ ਜੀ। ਤੇ 21 ਕਿਲੋ ਤੋਂ ਉੱਪਰ ਦੁੱਧ ਦਿੱਤਾ ਇਹਨੇ।
21 ਕਿਲੋ ਤੋਂ ਉੱਪਰ ਦੁੱਧ ਪਹਿਲਾਂ ਵਾਲੇ ਸੂਇਆਂ 'ਚ ਦਿੱਤਾ ਹੈ ਨਾ?
ਜਿਹੜੀ ਇਹਨੇ ਪਹਿਲੇ ਸੂਏ ਆਪਣੇ ਕੋਲ 16 ਕਿਲੋ ਤੋਂ ਉੱਪਰ ਦਿੱਤਾ ਸੀ ਇਹਨੇ।
ਇਹਨੇ ਪਹਿਲੇ ਸੂਏ 16 ਦਿੱਤਾ।
ਸਿਰਫ ਇਹ ਪੂਛ ਦੇ ਵਿੱਚ ਇਹ ਜੋਗਰਾਜ ਦੀ ਆ।
ਇਹ ਜੋਗਰਾਜ ਜਿਹੜਾ ਕਰਮਵੀਰ ਵਨ ਬੁੱਢਾ ਸਾਨ, ਇਹ ਉਹਦੀ ਹੈ ਜਿਹੜਾ ਹੁਣ ਮਰ ਗਿਆ ਹੈ ਨਾ?
ਬੁੱਢਾ ਸਾਨ ਜਿਹੜਾ
ਠੀਕ ਹੈ।
ਕਰਮਵੀਰ ਦੇ ਘਰੋਂ ਖੁਦ ਉਹਦੋਂ ਸੀਮਨ ਲੈ ਕੇ ਆਂਦੇ ਜਾ ਕੇ।
ਅੱਛਾ, ਆਪਾਂ ਖੁਦ ਲੈ ਕੇ ਆਏ ਸੀ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਣੀ ਕੋਹੀਨੂਰ ਤੋਂ ਗੱਭਣ ਹੈ ਜੀ।
ਅੱਛਾ, ਲਕਸ਼ਮੀ ਵਾਲਿਆਂ ਦੇ ਕੋਹੀਨੂਰ ਤੋਂ ਗੱਭਣ ਹੈ ਇਹ।
ਹਾਂਜੀ।
ਠੀਕ ਹੈ, ਤੇ ਇਹਨੇ ਦੁੱਧ ਕਿੰਨਾ ਦਿੱਤਾ ਪੀਕ ਤੇ?
ਪੀਕ ਤੇ ਆਪਣੇ ਲੈ ਕੇ ਇਹ ਵੀ ਚਵਾਈ ਤੇਰੇ ਚੈਨਲ ਤੇ ਪਈ ਵੀ, ਤੁਸੀਂ ਵੇਖ ਸਕਦੇ ਹੋ।
ਹਾਂ, ਇਹ ਦੋਸਤੋ ਲਾਈਵ ਚੁਆਈ ਮਤਲਬ ਕਿ ਇਹਨਾਂ ਦੋਨਾਂ ਦੇ ਕੋਈ ਹੋਈ ਵੀ ਹੈ ਨਾ ਆਪਣੇ ਚੈਨਲ ਦੇ ਉੱਤੇ।
ਹਾਂਜੀ।
ਤੇ ਉਹ ਤੁਸੀਂ ਚੈੱਕ।
ਇਹ ਵੀ ਇਹ ਮੰਨ ਲਓ ਵੀ ਜਿਵੇਂ ਇਹਦੀ ਮਾਂ ਨੇ 16 ਪਲੱਸ ਦਿੱਤਾ ਸੀ।
ਹਾਂਜੀ।
ਪਰ ਜੇ 16 ਪਲੱਸ ਦੇਣਾ ਇਹਦੇ ਨੂੰ ਵੱਧ ਦੇਣਾ ਚਾਹੀਦਾ ਉਹਨੂੰ।
ਓਨਾ ਤਾਂ ਦੇਣਾ ਹੀ ਚਾਹੀਦਾ ਹੈ ਨਾ।
ਹਾਂ, ਕਿਉਂਕਿ ਮਾਂ ਨੇ ਉਹਦੀ ਝੋਟੀ ਨੇ ਆਪਣੇ ਕੋਲ 16 ਕਿਲੋ ਦੁੱਧ ਦਿੱਤਾ ਨਹੀਂ ਪਹਿਲੇ ਸੂਏ।
ਸਹੀ ਗੱਲ ਆ।
ਤੇ ਜੇ 16 ਨਹੀਂ ਦਿੰਦੀ ਫਿਰ ਤਾਂ ਕੋਈ ਮਾੜੀ ਗੱਲ ਹੈ।
ਨਹੀਂ, ਦੇਣਾ ਚਾਹੀਦਾ। ਬਾਕੀ ਦੇਊਗੀ, ਬਲੱਡ ਲਾਈਨ ਚੰਗੀ ਆ ਨਾ।
ਚੌੜੀ ਚੂੜੀ ਕੱਟੀ ਪੂਰੀ ਹੈ।
ਹਾਂ, ਕਮੀ।
ਗੱਲ ਕਰਨ ਲੱਗੀ, ਇਹ ਚੌਥੀ ਪੰਜਵੀਂ ਪੀੜ੍ਹੀ ਚ ਆਉਂਦੀ ਕੱਟੀ ਇਹ।
ਸਹੀ ਗੱਲ ਆ।
ਜਦੋਂ ਤੋਂ ਬਰੀਡਾਂ ਦਾ ਕੰਮ ਕਰਨ ਲੱਗੇ।
ਸਹੀ ਗੱਲ ਆ। ਇਹ ਨਾਗ ਵਾਲੀ ਤੇ ਇਹ ਸਿਕੰਦਰ ਵਾਲੀ, ਇਹ ਦੋਵੇਂ ਜੋਗਰਾਜ ਵਾਲੀ
ਉਹ ਉਸ ਮੱਝ ਨੇ ਆਪਣੇ ਕੋਲ ਲਗਾਤਾਰ ਤਿੰਨ ਕੱਟੀਆਂ ਦਿੱਤੀਆਂ।
ਠੀਕ ਆ, ਕੱਟੀਆਂ।
ਤੇ M29 ਦਾ ਜੀ।
M29 ਦਾ?
M29।
ਇਹ ਤਾਂ ਸੀਮਨ ਓਰੀਜਨਲ ਹੀ ਹੋਊਗਾ ਨਾ?
M29 ਸੀਮਨ, ਜਦੋਂ M29 ਇਹਨਾਂ ਨੇ ਨਾ ਸੀਮਨ ਦੇ ਪਲੱਗ ਬਦਲੇ ਸੀ ਉਹਨਾਂ ਨੇ। ਸਰਵਣ ਵਾਲੇ ਨੇ ਪਲੱਗ ਬਦਲੇ ਸੀ, ਆਪਾਂ ਉਦੋਂ ਸੀਮਨ ਲੈ ਕੇ ਆਂਦੇ ਸੀ ਉਹਨਾਂ ਤੋਂ ਜਾ ਕੇ।
ਠੀਕ ਹੈ, ਤੁਰਿਆ ਜਾਂਦਾ।
ਇਹ ਆਪਣਾ ਦਿਲਬਾਗ ਦਾ ਬੱਚਾ ਆ ਗਿਆ ਜੀ।
ਅੱਛਾ, ਇਹ ਦਿਲਬਾਗ ਦਾ ਜਿਹੜਾ ਹਰਿਆਣੇ ਵਾਲਾ ਮਨਜੀਤ ਬੈਂਸਵਾਲ ਕੋਲੇ ਆ।
ਇਹ ਰੁਸਤਮ ਦੇ ਲਈ ਮੱਝ ਆ, ਉਹ ਚੋਂ ਪੈਦਾ ਹੋਇਆ ਹੈ। ਆਇਆ ਵੀ।
ਅੱਛਾ, ਇਹ ਗੱਡੀ ਜੋੜਨ ਵਾਸਤੇ?
ਚਾਰ ਚੂਰ ਖੇਤੋਂ ਲਿਆਉਣ ਨੂੰ।
ਅੱਛਾ, ਗੱਡੀ ਜੋੜਦਾ ਹੈਗਾ।
ਗੱਡੀ ਜੋੜਦਾ ਜੀ।
ਇਸੇ ਦੀ ਜਾਂਦੇ ਆਪਾਂ?
ਹਾਂ, ਇਸੇ ਦੀ ਜਾਂਦੇ ਹੁਣ।
ਠੀਕ ਹੈ ਜੀ।
ਇਹ ਅਭਿਮਨਿਊ ਦਾ ਹੈ, ABC ਵੀਰਾਂ ਵਾਲੇ ਦਾ।
ABC ਵੀਰਾਂ ਵਾਲੀ ਦੇ ਅਭਿਮਨਿਊ ਦਾ ਇਹ?
ਹਾਂਜੀ।
ਠੀਕ ਹੈ, ਤੇ ਇਹ ਹੈਗਾ ਜੋਗਰਾਜ ਵਾਲੀ ਤੋਂ?
ਇਹਨੇ ਜੋਗਰਾਜ ਵਾਲੀ ਝੋਣੀ।
ਹਾਂ।
ਇਹ ਨਵਾਬ ਦੀ ਝੋਟੀ ਸੀ।
ਅੱਛਾ, ਜਿਹੜੀ ਨਵਾਬ ਵਾਲੀ ਆਪਾਂ ਵੇਚਤੀ ਉਹਦਾ ਇਹ?
ਉਹਦਾ ਹੀ, ਜਿਹੜੀ ਨਵਾਬ ਵਾਲੀ ਦੀ ਮਾਂ ਜੋਗਰਾਜ ਦੀ ਸੀ।
ਠੀਕ ਹੈ।
ਜੋਗਰਾਜ ਦੀ ਮਾਂ।
ਬਾਕੀ ਪਸ਼ੂ ਤਕਰੀਬਨ ਸਾਰੇ ਪੀੜ੍ਹੀਆਂ ਦੇ ਰਿਕਾਰਡ ਵਾਲੇ ਪਸ਼ੂ ਹੈਗੇ ਤੇ ਬਾਕੀ ਮੋਟੀਵੇਸ਼ਨਲ ਵੀਡੀਓ ਰਹੂਗੀ ਇਹ, ਤੇ ਐਂਡ ਤੱਕ ਜੁੜੇ ਰਹੋ, ਆਪਾਂ ਗੱਲਬਾਤ ਕਰਾਉਂਦੇ ਹਾਂ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵੀ ਸਤਿ ਸ਼੍ਰੀ ਅਕਾਲ ਜੀ। Dhaliwal Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਨਾਮ ਤੇ ਇੱਕ ਵਾਰੀ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਆ।
ਹਾਂਜੀ।
ਪਿੰਡ ਗੌਂਸਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਤੇ ਆਪਾਂ ਪਹਿਲਾਂ ਸ਼ੁਰੂ ਇਸੇ ਗੱਲ ਤੋਂ ਹੀ ਕਰਦੇ ਹਾਂ ਵੀ ਆਪਣੇ ਜਿਹੜੇ ਪਸ਼ੂ ਆ ਹਨਾ, ਵੀ ਇਹ ਆਪਾਂ ਕਦੋਂ ਤੋਂ ਮਤਲਬ ਆਪਾਂ ਰੱਖ ਰਹੇ ਹੈਗੇ?
ਹਾਂਜੀ, ਜਿਹੜਾ ਇਹ ਪਸ਼ੂ ਦਾ ਕੰਮ ਆਪਣੇ ਪਰਿਵਾਰ ਤੋਂ ਤਕਰੀਬਨ ਪੀੜ੍ਹੀਆਂ ਦਾ ਹੀ ਆ।
ਹਾਂਜੀ।
ਜਦੋਂ ਬਾਪੂ ਜੀ ਪਾਕਿਸਤਾਨ ਚੋਂ ਆਏ ਆ, ਉਦੋਂ ਤੋਂ ਹੀ ਮੰਨ ਲਓ ਵੀ ਇਹ ਪਸ਼ੂ ਪਾਕਿਸਤਾਨ ਤੋਂ ਲੈ ਕੇ ਆਏ ਸੀ, ਉਹੀ ਬਲੱਡ ਲਾਈਨ ਅੱਗੇ ਉਹ ਤੁਰੀ ਆਉਂਦੀ ਹੈ ਤੇ ਉਹਨੂੰ ਗਾਂਹ ਦੀ ਗਾਂਹ ਅੱਗੇ ਸੁਧਾਰ ਕੇ ਅੱਗੇ ਵੀ ਚੰਗੀ ਬਲੱਡ ਲਾਈਨ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜਾ ਆਪਾਂ ਇਹ ਬਰੀਡ ਤੇ ਕੰਮ ਕਰ ਰਹੇ ਹਾਂ, ਇਹ ਕਦੋਂ ਤੋਂ ਲੱਗੇ ਆ?
ਇਹ ਤਕਰੀਬਨ ਕਰਦੇ 14-15 ਸਾਲ ਤੋਂ ਰਹੇ ਆ, ਪਰ ਮੇਨ ਕੰਮ ਜਿਹੜਾ ਉਹ ਤਕਰੀਬਨ 8 ਸਾਲ ਤੋਂ ਕਰ ਰਹੇ ਹਾਂ ਪੂਰਾ, 8-9 ਸਾਲ ਤੋਂ ਤਕਰੀਬਨ।
ਹਾਂਜੀ। 8 ਸਾਲ ਤੋਂ। ਠੀਕ ਹੈ ਜੀ। ਤੇ ਬਾਕੀ ਜਿਹੜਾ ਆਪਣਾ ਪ੍ਰੋਫੈਸ਼ਨ ਹੈਗਾ, ਉਹ ਮਤਲਬ ਆਪਣਾ AI ਦਾ, ਡਾਕਟਰੀ ਦਾ ਹੀ ਆ ਨਾ?
ਡਾਕਟਰ ਡਾਕਟਰੀ ਲੈਂਦੇ ਜੀ।
ਠੀਕ ਆ, ਤਾਂ ਕਰਕੇ ਵੀ ਨਸਲ ਛੇਤੀ ਸੁਧਰੀ ਆ ਨਾ।
ਹਾਂਜੀ।
ਠੀਕ ਹੈ, ਵੀ ਨੌਲੇਜ ਜ਼ਿਆਦਾ ਹੋਣ ਕਰਕੇ ਵੀ ਚੰਗੇ ਸੀਮਨ ਲਾਏ ਆ ਹਨਾ, ਤੇ ਵੀ ਨਸਲ ਤਾਂ ਕਰਕੇ ਵੀ ਜਲਦੀ ਸੁਧਰੀ ਆ।
ਹਾਂਜੀ। ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਤੇ ਆਪਾਂ ਹੁਣ ਇਧਰੋਂ ਪਹਿਲੇ ਨੰਬਰ ਤੋਂ ਐਸ ਝੋਟੀ ਤੋਂ ਸ਼ੁਰੂ ਕਰ ਲਈਏ, ਇਹਦੀ ਕੀ ਡਿਟੇਲ ਹੈਗੀ?
ਜਿਹੜੀ ਇਹ ਜਿਹੜੀ ਝੋਟੀ ਖੜੀ ਆ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ, ਇਹਦਾ ਨਾਂ ਕੁਲਫੀ ਆ, ਨਾਮ ਤੌਰ ਤੇ ਬਣਾਦੇ ਆ ਤੇ ਪਰ ਇਹ, ਹਾਂਜੀ, ਨਾਂ ਰੱਖ ਲੈਂਦੇ ਆ।
ਹਾਂਜੀ। ਮਤਲਬ ਆਪਣਾ ਘਰੇਲੂ ਜਿਵੇਂ ਆਪਾਂ ਪਿਆਰ ਨਾਲ ਨਾਂ ਰੱਖ ਲੈਂਦੇ ਆ ਹਨਾ।
ਇਹ ਰੁਸਤਮੇ ਹਿੰਦ ਦੀ ਹੈ ਜੀ,
ਰੁਸਤਮੇ ਹਿੰਦ ਕਿਹੜਾ, ਜਿਹੜਾ ਹਿਸਾਰ ਵਾਲਾ ਸੀਗਾ?
ਹਿਸਾਰ ਵਾਲਾ ਜੀ, ਉਹਦੀ ਹੈ ਜੀ।
ਉਹਦੀ ਹੈਗੀ।
ਤੇ ਇਹ ਜਿਹੜਾ ਆਪਾਂ ਦੁੱਧ ਦੀ ਰਿਕਾਰਡ ਤੁਹਾਨੂੰ ਦੱਸ ਦਿੰਦੇ ਆ ਆਪਣਾ ਸ਼ੌਂਕੀ ਤੌਰ ਤੇ ਆਮ ਬੰਦੇ ਦੱਸ ਦੇਣਗੇ, ਪਰ ਫਿਰ ਤੁਹਾਨੂੰ ਦੱਸ ਦੇ, ਇਹਨੇ ਇਸ ਤੋਂ ਆਪਣੇ ਕੋਲ ਇਹ ਚੌਥੇ ਸੂਈ ਸੂਈ ਆ, ਇਹਨੇ ਆਪਣੀ 21 ਕਿਲੋ ਤੋਂ ਉੱਪਰ ਦੁੱਧ ਦਿੱਤਾ ਇਹਨੇ।
ਠੀਕ ਹੈ। ਹਾਂਜੀ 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 ਹਾਂਜੀ। 21 ਕਿੱਲੋ ਤੋਂ ਉੱਪਰ ਦੁੱਧ ਪਹਿਲਾਂ ਵਾਲੇ ਸੂਇਆਂ 'ਚ ਦਿੱਤਾ ਹੈ ਨਾ।
ਹਾਂ, ਐਤਕੀ ਕੋਈ ਬਿਲਕੁਲ ਵੀ ਸਾਧਨਾ ਬੰਦੇ ਦੇ ਨਾਲ ਹੋਣ ਕਰਕੇ ਲੇਬਰ ਦਾ ਵੀ ਮਿਲੇ ਨਹੀਂ ਪਾ ਸਕੇ ਤੇ ਨਾ ਹੀ ਕੋਈ ਲੈ ਚਵਾਈ ਕਰਾਉਣ ਦਾ ਮੌਕਾ ਮਿਲਿਆ।
ਹਾਂਜੀ ਹਾਂਜੀ।
ਤੇ ਕੋਸ਼ਿਸ਼ ਕਰਾਂਗੇ ਵੀ ਜੇ ਆਪਾਂ ਹੁਣ ਵੀ ਤੋਕੜ ਵੀ ਚੰਗੇ ਦੁੱਧ ਚੱਲਦੀ ਪਈ ਆ, ਤੇ ਜੇ ਮੰਨ ਲਓ ਵੀ 15 ਦੇ ਕਰੀਬ ਚੱਲਦੀ ਪਈ ਆ, ਜੇ 16 17 ਨੇ ਹੁਣ ਵੀ ਮੰਨ ਲਓ ਵੀ ਆਪਣੀ ਸੇਵਾ ਵਧਾ ਕੇ ਵੇਖਦੇ ਆ ਜੇ ਕਰ ਗਈ ਤੇ ਆਪਾਂ ਚਵਾਈ ਕਰਵਾਵਾਂਗੇ।
ਠੀਕ ਹੈ। ਠੀਕ ਹੈ। ਹਾਂਜੀ।
ਹੁਣ ਇਹ ਇਸ ਟਾਈਮ ਗੱਭਣ ਵੀ ਆ,
ਇਹ ਕਿੰਨੇ ਟਾਈਮ ਦੀ ਸੂਈ ਹੋ ਗਈ?
ਇਹ ਤਕਰੀਬਨ 5 ਮਿੰਟ ਉੱਪਰ ਹੋ ਚਲੀ ਆ।
ਤੇ ਗੱਭਣ ਕਿੰਨੇ ਟਾਈਮ ਦੀ ਆ?
ਮੰਨ ਲਓ ਵੀ ਇਸ ਤਰੀਕ ਨੂੰ ਮੰਨ ਲਓ ਜਿਹੜੀ ਆਪਣੀ ਅੱਗੇ 17 ਤਰੀਕ ਆਉਣੀ ਆ, ਉਹਦੇ ਨੂੰ ਪੰਜਵਾਂ ਮਹੀਨਾ ਲੱਗ ਜਾਣਾ ਗੱਭਣ ਨੂੰ।
ਹਾਂਜੀ। ਚੈੱਕ ਪਾਸ ਹੀ ਆ ਫਿਰ ਤਾਂ।
ਹਾਂ, ਚੈੱਕ ਪਾਸ ਹੈ ਜੀ।
ਤੇ ਦੁੱਧ ਕਿੰਨਾ ਹੁਣ?
ਦੁੱਧ ਇਸ ਟਾਈਮ ਤੇ ਮੰਨ ਲਓ ਵੀ 15 ਦੇ ਕਰੀਬ ਤੇ ਚੱਲਦਾ ਹੀ ਆ, 14.5 15 15 ਹੈਗਾ ਜੀ, ਕਿਲੋ ਦੇ ਵਿੱਚ ਹੈਗਾ ਜੀ।
15 ਲੀਟਰ ਹਜੇ ਵੀ ਦੇ ਰਹੀ ਹੈ। ਬਹੁਤ ਦੁੱਧ ਆ ਫਿਰ ਤਾਂ ਹਜੇ ਵੀ ਹੈ ਨਾ।
ਹਾਂਜੀ, ਤੇ ਜਿਹੜਾ ਅੱਗੇ ਚੰਗੇ ਸੀਮਨ ਲਾਇਆ ਇਹਦੇ ਅੱਗੇ, ਇਹਦੇ ਸੀਮਨ ਆਪਣਾ ਹਿੰਦੁਸਤਾਨ ਦਾ, ਸ਼ੇਰ ਹਿੰਦੁਸਤਾਨ ਲਾਇਆ HSB ਦਾ ਜੀ।
ਸੀਮਨ ਕਿਹੜਾ ਲੱਗਿਆ ਵਾ? ਸ਼ੇਰ ਹਿੰਦੁਸਤਾਨ, ਜਿਹੜਾ HSB ਦਾ ਬਹੁਤ ਚੰਗੇ ਰਿਕਾਰਡ ਦਾ ਬੁੱਲ ਆ ਨਾ।
ਹਾਂਜੀ, ਕਿਉਂਕਿ ਇਹਦੇ ਆਪਣੇ ਕੋਲ ਨਾ ਇਹਦੀ ਪਿਛਲੇ ਪਿਛਲੇ ਸੂਏ ਦੀ ਵੀ ਕੱਟੀ ਆਪਣੇ ਕੋਲ ਹੈਗੀ ਆ, ਉਹ ਵੀ ਤੁਹਾਨੂੰ ਵਿਖਾਵਾਂਗੇ।
ਠੀਕ ਹੈ। ਠੀਕ ਹੈ।
ਉਹ ਵੀ ਕੱਟੀ ਬਹੁਤ ਚੰਗੀ ਕੱਟੀ ਆਈ ਆ, ਮਨ 'ਚ ਲਾਲਚ ਹੋ ਜਾਂਦਾ ਵੀ ਯਾਰ ਹੋਰ ਚੰਗਾ ਬੱਚਾ ਦੇ ਲਈਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਦੁਬਾਰੇ ਆਪਾਂ ਤਾਂ ਹੀ ਸੀਮਨ ਲਾਇਆ।
ਹਾਂ, ਜੈਸੇ ਨੂੰ ਲਾਇਆ।
ਠੀਕ ਹੈ, ਦੁੱਧ ਲੰਮਾ ਸਮਾਂ ਦਿੰਦੀ ਹੈ ਮਤਲਬ ਹੈ ਨਾ।
ਹਾਂਜੀ, ਇੱਕ ਮੈਂ ਵੀਡੀਓ ਗੱਲ ਹੋਰ ਵੀ ਐਡ ਕਰੂੰਗਾ, ਜਦੋਂ ਇਹ ਸੀਮਨ ਲਗਾਇਆ, ਉਦੋਂ ਪੰਜ ਸੀਮਨ ਹੋਰ ਵੀ ਲਾਏ ਸੀ।
ਹਾਂਜੀ।
ਉਹ ਵੀ ਤਕਰੀਬਨ ਚਾਰੇ ਕੱਟੀਆਂ ਸੀ ਰੁਸਤਮ ਹਿੰਦ ਦੀਆਂ ਹੀ।
ਅੱਛਾ।
ਉਹਦੇ ਵਿੱਚ ਕੋਈ ਇੱਕ ਦੋ ਕੱਟੀਆਂ ਹੈਗੀਆਂ ਹਜੇ, ਤੇ ਮੰਨ ਲਓ ਇੱਕ ਦੋ ਕਿਸੇ ਨੇ ਸੇਲ ਕਰਤੀਆਂ। ਉਹਦੇ ਵਿੱਚ ਵੀ ਉਹ ਵੀ ਝੋਟੀਆਂ ਚੰਗੀਆਂ 13-14 ਕਿਲੋ ਤੇ ਆਈਆਂ।
ਠੀਕ ਹੈ।
ਪਰ ਆਪਣੇ ਕੋਲੇ ਝੋਟੀ ਜਿਹੜੀ ਇਹਨੇ ਪਹਿਲੇ ਸੂਏ ਆਪਣੇ ਕੋਲ 16 ਕਿਲੋ ਉੱਪਰ ਦਿੱਤਾ ਸੀ ਇਹਨੇ।
ਇਹਨੇ ਪਹਿਲੇ ਸੂਏ 16 ਦਿੱਤਾ।
ਸਿਰਫ ਇਹ ਪੂਛ ਦੇ ਵਿੱਚ ਥੋੜੇ ਵਾਲ ਵੱਧ ਚਿੱਟੇ ਕਰਕੇ ਇਹ ਆਪਾਂ ਨੂੰ ਕੰਪੀਟੀਸ਼ਨ 'ਚ ਵੀ ਇਹ ਰਹਿ ਗਈ ਸੀ, ਚੌਥੇ ਨੰਬਰ ਤੇ ਵੀ ਆਈ ਸੀ ਤੇ ਜੰਡ ਵਾਲੇ ਮੇਲੇ 'ਚ ਹੋਏ।
ਅੱਛਾ, ਆਈ ਵੀ ਹੈਗੀ ਕੰਪੀਟੀਸ਼ਨ 'ਚ ਵੀ।
ਇਹਦੀ ਮਾਂ ਜਿਹੜੀ ਸੀ, ਉਹ ਵੀ ਆਪਣੀ ਸਰਕਾਰੀ ਮੇਲਾ ਲੱਗਦਾ ਸੀ ਬਠਿੰਡੇ ਸੀ।
ਹਾਂਜੀ। ਠੀਕ ਹੈ। ਹਾਂਜੀ।
ਉਹਦੇ 'ਚ ਵੀ ਪੰਜਵੇਂ ਨੰਬਰ ਤੇ ਆਈ ਸੀ।
ਠੀਕ ਹੈ, ਮਤਲਬ ਆਪਾਂ ਮਿਲਕ ਤੇ ਬਿਊਟੀ ਵਾਲੀ ਕਹਿ ਸਕਦੇ ਹਾਂ, ਹਨਾ?
ਮਿਲਕ ਬਿਊਟੀ ਵਾਲੀ।
ਤੇ ਇਹਦੇ ਮਾਂ ਦਾ ਰਿਕਾਰਡ ਕਿੰਨਾ ਸੀਗਾ?
ਇਹਦੀ ਮਾਂ ਵੀ ਇਹ ਆ ਵੀ ਚੰਗੇ ਦੁੱਧ ਵਾਲੀ ਸੀ, ਉਹ ਵੀ ਆਪਣੇ ਕੋਲੋਂ ਵੀ ਤਕਰੀਬਨ ਮਤਲਬ 20 ਤੋਂ ਪਲੱਸ ਵਾਲੀ ਸੀ, ਪਰ ਜਦੋਂ ਆਪਾਂ ਵੇਚੀ ਆ, ਉਹ 7 ਦਿਨਾਂ ਦੀ ਸੂਈ ਹੋਈ ਤੇ ਆਪਾਂ 18 ਕਿਲੋ ਦੁੱਧ ਤੋਲ ਕੇ ਦਿੱਤਾ ਸੀ।
ਅੱਛਾ ਜੀ।
ਤੇ ਉਹ ਆਪਣੇ ਪਸ਼ੂ ਮੰਤਰੀ ਰਹੇ ਆ ਕਾਂਗਰਸ ਦੇ।
ਠੀਕ ਹੈ।
ਤ੍ਰਿਪਤਿੰਦਰ ਬਾਜਵਾ, ਉਹਦੇ ਘਰੇ ਆ।
ਅੱਛਾ, ਉਹਨਾਂ ਦੇ ਘਰੇ ਆ।
ਉਹਨਾਂ ਦੇ ਘਰੇ ਆ।
ਠੀਕ ਹੈ ਜੀ।
ਉਹ ਵੀ ਇਹਦੀ ਡਿਟੋ ਕਾਪੀ ਸੀ, ਸੇਮ ਹੀ ਸੀ।
ਠੀਕ ਹੈ।
ਜਿਵੇਂ ਇਹ ਮੱਝ ਦੀ ਫੇਸ ਕੁਆਲਿਟੀ ਵੀ ਉਹਦੀ ਉਵੇਂ ਸੀ।
ਠੀਕ ਹੈ ਜੀ। ਤੇ ਬਾਕੀ ਆਪਾਂ ਹਾਂਜੀ।
ਜੇ ਮੰਨ ਲਓ ਇਹਦੀ ਪੂਛ ਇਹਦੀ ਚਿੱਟੀ ਨਾ ਹੋਵੇ, ਤੇ ਇਹ ਤਕਰੀਬਨ ਵਰਲਡ ਲੈਵਲ ਦੀ ਇੱਕ ਮੱਝ ਆ ਵੀ ਜਿਵੇਂ ਬਿਊਟੀ ਕੰਪੀਟੀਸ਼ਨ ਚ ਚੌੜੀ।
ਠੀਕ ਹੈ।
ਕਿਸੇ ਪਾਸੇ ਕੋਈ ਹਾਂ, ਲੰਬਾਈ ਚ ਵੀ ਬਿਊਟੀ ਕੰਪੀਟੀਸ਼ਨ।
ਕੱਦ ਕਾਠ ਬਹੁਤ ਆ, ਹਨਾ? ਦੋਸਤੋ, ਵੇਖ ਸਕਦੇ ਹੋ ਤੁਸੀਂ ਇਹਦੀ ਫੇਸ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ, ਕੱਦ ਬਹੁਤ ਆ ਇਹਦਾ।
ਜਿੰਨਾ ਕਿ ਮੋਹਰਾ ਲਿੱਤਾ ਬਣ ਚਾਹੀਦਾ, ਓਨਾ ਕੁ ਲਿੱਤਾ ਬਣੀ ਆ।
ਬਾਕੀ ਜੋ ਕਰੈਕਟਰ ਆ ਉਹ ਸਾਰੇ ਪੂਰੇ ਕਰਦੀ ਆ, ਤੁਸੀਂ ਦੇਖ ਸਕਦੇ ਹੋ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਆ, ਵੇਲ ਵੀ ਚੰਗੀ ਆ ਤੇ ਬਾਕੀ ਪਸ਼ੂ ਸਾਰੇ ਹੀ ਚੰਗੇ ਆ ਕਿ ਹੱਡਾਂ ਹੁੱਡਾਂ ਦੇ ਬਹੁਤ ਨਰੋਏ ਆ। ਬਾਕੀ ਤੁਸੀਂ ਅਡਰ ਦੇਖ ਸਕਦੇ ਹੋ, ਅਡਰ ਬਹੁਤ ਚੰਗਾ, ਥਣ ਬਹੁਤ ਚੰਗੇ ਆ, ਸਪੇਸ ਵੀ ਬਹੁਤ ਆ ਥਣਾਂ ਦੇ ਵਿੱਚ। ਤੇ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਸਿੱਧੇ ਚੰਗੀ ਆ ਮਤਲਬ ਕਿ। ਤੇ ਬਾਕੀ ਠੰਡੇ ਸੀਲ ਪਸ਼ੂ ਆ ਸਾਰੇ, ਬਰੀਡ ਦੀਆਂ ਨਿਸ਼ਾਨੀਆਂ ਇਹ ਸਾਰੀਆਂ ਤਕਰੀਬਨ ਪੂਰੀਆਂ ਕਰਦੇ ਹੈਗੇ। ਤੇ ਕੱਦ ਕਾਠ ਦੇ ਵਿੱਚ ਬਹੁਤ ਜ਼ਿਆਦਾ। ਇਹਦੀ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ। ਬਾਕੀ ਹੁਣ ਦੂਜੇ ਨੰਬਰ ਤੇ ਜਿਹੜੀ ਇਹ ਮੱਝ ਆਪਾਂ ਇਹਦੀ ਡਿਟੇਲ ਪੁੱਛਦੇ ਹੈਗੇ। ਇਹਦੀ ਕੀ ਡਿਟੇਲ ਹੈ ਜੀ ਦੂਜੇ ਨੰਬਰ ਵਾਲੀ ਦੀ?
ਇਹ ਆਪਣੇ ਕੋਲ ਇਹ ਜੋਗਰਾਜ ਦੀ ਆ।
ਇਹ ਜੋਗਰਾਜ ਜਿਹੜਾ ਕਰਮਵੀਰ ਵਨ ਬੁੱਢਾ ਸਾਹਨ, ਇਹ ਉਹਦੀ ਆ ਜਿਹੜਾ ਹੁਣ ਮਰ ਗਿਆ ਹੈ ਨਾ?
ਬੁੱਢਾ ਸਾਹਨ ਜਿਹੜਾ
ਠੀਕ ਹੈ।
ਕਰਮਵੀਰ ਦੇ ਘਰੋਂ ਖੁਦ ਉਦੋਂ ਸੀਮਨ ਲੈ ਕੇ ਆਂਦੇ ਜਾ ਕੇ।
ਅੱਛਾ, ਆਪਾਂ ਖੁਦ ਲੈ ਕੇ ਆਏ ਸੀ।
ਹਾਂਜੀ, ਉਹਦੇ ਤੇ ਮੰਨ ਲਓ ਆਪਣੇ ਕੋਲ ਤਿੰਨ ਮੱਝਾਂ ਹੋਰ ਸੀਗੀਆਂ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ।
ਕਰਮਵੀਰ ਵਨ ਨੂੰ ਆਪਾਂ ਸੇਲ ਕਰਤੀਆਂ ਸੀ, ਇੱਕੋ ਗੱਲ ਆਪਾਂ ਕੱਲੀ ਰਹਿ ਗਈ ਆਪਣੇ ਕੋਲ।
ਠੀਕ ਹੈ। ਤੇ ਇਹ ਹੁਣ ਕਿਹੜੇ ਸੂਏ ਲਈ ਗੱਭਣ ਹੈਗੀ?
ਇਹ ਆਪਣੇ ਪੰਜਵੇਂ ਸੂਏ ਲਈ ਗੱਭਣ ਹੈ।
ਪੰਜਵੇਂ ਸੂਏ ਲਈ ਗੱਭਣ ਹੈਗੀ?
ਪੰਜਵੇਂ ਸੂਏ ਲਈ ਗੱਭਣ ਹੈ।
ਕਿੰਨੇ ਟਾਈਮ ਦੀ ਗੱਭਣ ਆ ਇਹ?
ਇਹ ਤਕਰੀਬਨ ਮੰਨ ਲਓ ਵੀ ਸੱਤਵਾਂ ਮਹੀਨਾ ਨੂੰ ਚੱਲਦਾ ਪਿਆ ਹੈ।
ਸੱਤਵਾਂ ਇਹਨੂੰ ਚੱਲੀ ਜਾਂਦਾ।
ਹਾਂ, ਦੁੱਧੋਂ ਡਰਾਈ ਕਰਤੀ ਆ।
ਦੁੱਧੋਂ ਡਰਾਈ ਕਰਤੀ?
ਹਾਂ, ਦੁੱਧੋਂ ਡਰਾਈ ਕਰਤੀ ਹੈ, ਕਿਉਂਕਿ ਇਹ 3.5, 4 ਮਹੀਨੇ ਦੇ ਗੱਭਣ ਡਰਾਈ ਰਹੂਗੀ।
ਠੀਕ ਹੈ।
ਅੱਗੇ ਹੁਣ ਅਸਲ ਦੁੱਧ ਚੰਗਾ ਦਊਗੀ।
ਵੀ ਦੁੱਧ ਚੰਗਾ ਦਊ ਤਾਂ ਡਰਾਈ ਕਰੀ ਆਪਾਂ, ਹਨਾ?
ਹਾਂਜੀ।
ਠੀਕ ਹੈ। ਤੇ ਇਹ ਕਿਹੜੇ ਬੁੱਲ ਤੋਂ ਗੱਭਣ ਹੈਗੀ?
ਇਹ ਆਪਣੀ ਕੋਹੀਨੂਰ ਤੋਂ ਗੱਭਣ ਹੈ ਜੀ।
ਅੱਛਾ, ਲਕਸ਼ਮੀ ਵਾਲਿਆਂ ਦੇ ਕੋਹੀਨੂਰ ਤੋਂ ਗੱਭਣ ਆ ਇਹ।
ਹਾਂਜੀ।
ਠੀਕ ਹੈ। ਤੇ ਇਹਨੇ ਦੁੱਧ ਕਿੰਨਾ ਦਿੱਤਾ ਪੀਕ ਤੇ?
ਪੀਕ ਤੇ ਆਪਣੇ ਲੈ ਕੇ ਇਹ ਵੀ ਜਿਹੜੀ ਇਹਦੀ 20 ਕਿਲੋ ਦੀ ਦੁੱਧ ਦੀ ਚਵਾਈ ਹੋਈ ਵੀ ਆ।
ਠੀਕ ਹੈ ਜੀ।
ਚਵਾਈ ਹੋਈ ਨਹੀਂ, ਮਤਲਬ ਵੀਰ ਆਪਾਂ ਨੂੰ ਦਿੱਤਾ ਆ।
ਠੀਕ ਹੈ।
ਜਿਹੜੀ ਆਪਾਂ ਇਹਦੀ ਦੂਜੇ ਸੂਏ ਚਵਾਈ ਕਰਵਾਈ ਸੀ।
ਠੀਕ ਹੈ ਜੀ।
ਦੂਜੇ ਸੂਏ ਆਪਣੇ ਕੋਲ ਇਹਨੇ 17 ਕਿਲੋ ਦੁੱਧ ਚਵਾਇਆ ਸੀ। ਵੀ ਸਿਰਫ ਆਪਾਂ ਇੱਕ ਇਹ 17 ਕਿਲੋ ਤਾਂ ਕਹਿੰਦੇ ਆ, 8 ਕਿਲੋ ਖੁਰਾਕ ਤੇ ਚੋਇਆ ਸੀ।
ਹਾਂਜੀ। ਠੀਕ ਹੈ।
8 ਕਿਲੋ ਤੋਂ ਖੁਰਾਕ ਪਾ ਕੇ ਵੀ ਆਪਾਂ ਵੱਧ ਵੀ ਪਾ ਸਕਦੇ ਆ।
ਹਾਂਜੀ।
ਆਪਾਂ ਨੂੰ 8 ਕਿਲੋ ਦੁੱਧ ਤੇ ਖੁਰਾਕ ਪਾ ਕੇ ਹੀ ਉਹ ਪਸ਼ੂ ਸਹੀ ਜੋ ਦੱਸਦੇ ਆ।
ਮਤਲਬ ਵੀ ਨਾਰਮਲ ਸੇਵਾ ਤੇ ਆਪਾਂ ਹਨਾ।
ਹਾਂ ਵੀ ਦੂਜੇ ਸੂਏ ਚਵਾਈ ਕਰਾਈ, ਦੂਜੇ ਸੂਏ।
ਦੂਜੇ ਸੂਏ ਨਾਲ ਕੱਢਿਆ ਇਹਨੇ।
ਕੱਢਿਆ ਹੈ ਦੂਜੇ ਸੂਏ।
ਠੀਕ ਹੈ। ਤੇ
ਉਹ ਲਾਈਵ ਚਵਾਈ ਤੇਰੇ ਚੈਨਲ ਤੇ ਪਈ ਵੀ, ਤੁਸੀਂ ਵੇਖ ਸਕਦੇ ਹੋ।
ਹਾਂ, ਇਹ ਦੋਸਤੋ ਲਾਈਵ ਚੁਆਈ ਮਤਲਬ ਕਿ ਇਹਨਾਂ ਦੋਨਾਂ ਦੇ ਕੋਈ ਹੋਈ ਵੀ ਹੈ ਨਾ ਆਪਣੇ ਚੈਨਲ ਦੇ ਉੱਤੇ।
ਹਾਂਜੀ।
ਤੇ ਉਹ ਤੁਸੀਂ ਚੈੱਕ ਵੀ ਕਰ ਸਕਦੇ ਹੋਗੇ, ਦੋਵਾਂ ਦੀ ਕੋਈ ਹੋਈ ਵੀ ਹੈਗੀ। ਤੇ ਇਹਦੀ ਮਾਂ ਦਾ ਕਿੰਨਾ ਕੁ ਰਿਕਾਰਡ ਸੀਗਾ?
ਜਿਹੜੀ ਇਹਦੀ ਮਾਂ ਸੀ, ਉਹਦੀ ਮਾਂ ਥੱਲੇ ਦੁੱਧ ਵੀ ਮਤਲਬ ਵੀ ਚੰਗਾ ਦੁੱਧ ਸੀ, ਉਹ ਵੀ ਮਾੜੀ ਨਹੀਂ ਸੀ।
ਹਾਂਜੀ।
ਉਹ ਵੀ 15-16 ਕਿਲੋ ਵਾਲੀ ਮੱਝ ਹੈਗੀ ਸੀ ਉਹ।
ਅੱਛਾ, ਸੀਗੀ।
ਹਾਂ, ਪਰ ਇਹਨੇ ਮੱਝ ਆਪਦੀ ਮਾਂ ਨੂੰ, ਉਹਨੇ ਜੋਗਰਾ ਦੇ ਬੱਚੇ ਆਏ ਸੀ, ਉਹਨੇ ਆਪ ਕੀਤਾ ਆਪਣੇ ਕੋਲ।
ਠੀਕ ਆ, ਮਤਲਬ ਕਿ ਜੋਗਰਾਜ ਦੀ ਲਾਈਨ 'ਚ ਆ ਗਈ, ਚੰਗੀ ਬਲੱਡ ਲਾਈਨ ਹਨਾ, ਵੀ ਇਹਨੇ ਮਤਲਬ ਅੱਪ ਕਰਿਆ ਮਾਂ ਨੂੰ ਹਨਾ।
ਹਾਂ, ਇਹ ਇੱਕ ਹੀ ਮਾਂ ਦੀਆਂ ਸੀ, ਉਹਨਾਂ ਨੇ ਵੀ ਦੁੱਧ ਵੀ ਸੇਮ ਸੀ। ਆਪਣੇ ਕੋਲ 18 ਕਿਲੋ ਦੁੱਧ ਚੱਕ ਜੋ ਤੀਜੇ ਸੂਏ ਤੁਲ ਕੇ ਗਈ ਇਹਦੀ ਭੈਣ।
ਠੀਕ ਹੈ ਜੀ।
ਪੱਟੀ ਗਈ ਸੀ।
ਠੀਕ ਹੈ। ਤੇ ਚੋਣ ਚੂਣ 'ਚ ਕਿਵੇਂ ਆ?
ਹਾਂਜੀ।
ਦੋਵੇਂ ਹੀ ਪੂਰੀਆਂ ਓਕੇ ਆ, ਜਮਾਂ ਠੰਡੀਆਂ ਸੀਲ ਆ?
ਹਾਂ, ਠੰਡੀਆਂ ਸੀਲ ਆ, ਮੋਟੀ ਧਾਰ ਆ।
ਮੋਟੀ ਧਾਰ ਆ।
ਬਾਕੀ ਇਹ ਹੋਰ ਵੀ ਗੱਲ ਆ, ਤੁਹਾਨੂੰ ਵੀਡੀਓ ਚੈੱਕ ਹੋ ਲੈ ਪਰਚੀ ਵੀ ਵਿਖਾ ਦਿੰਦੇ ਆ।
ਹਾਂਜੀ। ਹਾਂਜੀ।
9 ਪਲੱਸ ਫੈਟ ਆਉਂਦੀ ਇਹਨਾਂ ਦੀ।
ਦੋਵਾਂ ਦੀ?
ਦੋਵਾਂ ਦੀ। ਇਹਦੀ ਜ਼ਿਆਦਾ ਫੈਟ ਆ। ਇਹਦੇ 10 10 ਪਲੱਸ ਵੀ ਕਰਦੀ ਆ।
ਅੱਛਾ, ਇਹਦੀ ਜ਼ਿਆਦਾ ਉਹਦੇ ਨਾਲੋਂ ਵੀ।
ਜਿਹੜੀ ਇਹ ਆ, ਇਹ 9 ਪਲੱਸ, 9 3, 9 5, 9 4 ਐ ਫੈਟ ਹੁੰਦੀ।
ਅੱਛਾ, 9 ਵੀ ਬਹੁਤ ਹੁੰਦੀ ਫੈਟ ਤਾਂ ਨਾ।
ਹਾਂਜੀ।
ਠੀਕ ਹੈ।
ਕੋਈ ਫੈਟ ਵਾਲੇ ਪਸ਼ੂ ਵੀ, ਇਕੱਲੇ ਦੁੱਧ ਵਾਲੇ ਨਹੀਂ ਵੀ ਕਿ ਦੁੱਧ ਜ਼ਿਆਦਾ ਹੁੰਦਾ ਤੇ ਉਹਦੀ ਫੈਟ ਨਹੀਂ ਹੁੰਦੀ।
ਉਹ ਇਹਨਾਂ ਦੇ ਸਾਰੇ ਗੁਣ ਹੀ ਆ ਨਾ।
ਸਾਰੇ ਗੁਣ ਨਹੀਂ ਆ।
ਠੀਕ ਹੈ।
ਬਾਕੀ ਵੀ ਚੌੜੇ ਚੂੜੇ ਆ।
ਬਾਕੀ ਤੁਸੀਂ ਫੇਸ ਦੀ ਕੁਆਲਿਟੀ ਦੋਸਤੋ ਇਹਦੀ ਵੀ ਦੇਖ ਸਕਦੇ ਹੋ, ਫੇਸ ਦੀ ਕੁਆਲਿਟੀ ਸੋਹਣੀ ਹੈਗੀ, ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਤੇ ਬਾਕੀ ਭਾਰੀ ਬਹੁਤ ਆ ਇਹ।
ਤੇ ਮੋਹਰਾਂ ਦੇ ਨਿਸ਼ਾਨੇ ਸਾਰੇ ਚ ਪੂਰੇ ਆ। ਪਿੱਠ ਪੁੜਾ ਵੀ ਵਿਖਾਓ ਪਿੱਛੋਂ ਬਲਕਿ ਕੋਈ ਬਰੀਡ ਦੇ ਵਿੱਚ ਜਿਹੜੇ ਕੰਮ ਕਰਦੇ ਆ।
ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਚੌੜਾਈ ਦੋਵਾਂ ਦੀ, ਇਹ ਵੀ ਬਹੁਤ ਚੌੜੀ ਹੈਗੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਤੇ ਤਕਰੀਬਨ ਜੈਡ ਬਲੈਕ ਹੀ ਕਹਿ ਸਕਦੇ ਹੋ, ਥੋੜ੍ਹੇ ਜਿਹੇ ਪੂਛ 'ਚ ਵਾਲ ਹੈਗੇ ਹੈਗੇ, ਚਲੋ ਉਨੇ ਕੁ ਤਾਂ ਮੋਹਰਾਂ ਦੇ ਵਿੱਚ ਹੁੰਦੇ ਆ। ਤੇ ਬਾਡੀ ਬਣਤਰ ਦੀ ਇਹ ਵੀ ਬਹੁਤ ਚੰਗੀ ਹੈਗੀ, ਤੇ ਦੁਬਾਰੇ ਤੁਸੀਂ ਦੇਖ ਸਕਦੇ ਹੋ। ਤੇ ਯਾਨੀ ਕਿ ਪੂਰੀਆਂ ਟੌਪ ਦੀਆਂ ਗੀਆਂ, ਪੂਰੀਆਂ ਨਰੋਈਆਂ, ਯਾਨੀ ਕਿ ਸਿਰਾ ਹੀ ਆ ਮਤਲਬ। ਤੇ ਉਸ ਤੋਂ ਬਾਅਦ ਆਪਾਂ ਇੱਧਰ ਆ ਜਾਈਏ ਜਰਸੀ ਤੇ। ਤੇ ਇਹਦੀ ਜਰਸੀ ਦੀ ਕੀ ਡਿਟੇਲ ਆ ਜੀ?
ਜਰਸੀ ਗਾਂ ਆਪਾਂ ਨਾ ਵੀ ਕਿਸੇ ਤੋਂ ਮੁੱਲ ਲੈ ਕੇ ਆਂਦੀ ਵੀਰ ਤੋਂ, ਲਿਆਂਦੀ ਵੀ ਆ, ਤੇ ਇਹ ਤਾਂ ਤਾਂ ਲੈ ਕੇ ਆਂਦੀ ਆ ਵੀ ਜਿਹੜਾ ਆਪਣੇ ਕੋਲ ਉਹ ਰਸਤੇ ਅੰਦਰਲੀ ਮੱਝ ਦੇ ਮਗਰ ਕੱਟਾ ਆ, ਤੇ ਉਹ ਕੱਟੇ ਨੂੰ ਦੁੱਧ ਸਾਰਾ ਪੀਦਾ ਹੈ।
ਅੱਛਾ, ਇਹ ਤਾਂ ਆਪਾਂ ਲਿਆਂਦੀ ਸੀ। ਹਾਂਜੀ। ਹਾਂਜੀ। ਅੱਛਾ, ਕੱਟੇ ਨੂੰ ਦੁੱਧ ਪਿਆਉਣ ਦੀ ਖਾਤਰ ਲਿਆਂਦੀ ਆ।
ਹਾਂ ਵੀ ਕੱਟ ਵੀ ਮਤਲਬ ਨਿਆਣਾ ਪਾ ਕੇ ਮਗਰ ਤੇ ਕੱਟਾ ਥੱਲੇ ਛੱਡ ਦਿੰਦੇ, ਕੱਟਾ ਦੁੱਧ ਸਾਰਾ ਪੀ ਲੈਂਦਾ ਹੈ।
ਹਾਂਜੀ। ਨਾ ਅੱਛਾ, ਐਂ ਥੱਲੇ ਛੱਡ ਲੈਂਦੇ ਹੋ?
ਬਸ ਐਂ ਥੱਲੇ ਪਾ ਦਿੰਦਾ, ਥੱਲੇ ਛੱਡ ਜਾਈਦਾ, ਉਵੇਂ ਨਹੀਂ ਮਤਲਬ ਬੱਠਲ 'ਚ ਨਹੀਂ ਪੀਂਦਾ ਹੈਗਾ, ਵੀ ਥੱਲੇ ਛੱਡ ਦੇ ਸਾਰਾ ਚੁੰਗ ਲੈਂਦਾ ਜੀ।
ਅੱਛਾ, ਠੀਕ ਹੈ। ਤੇ ਐਂ ਟਿਕ ਜਾਂਦੀ ਆ?
ਹਾਂ, ਵਧੀਆ ਟਿਕ ਜਾਂਦੀ, ਬਸ ਇੱਕ ਹੀ ਮਾੜਾ ਹੀ ਕਰਦੀ ਆ ਉਹ ਜੀ ਵੀ ਉੱਪਰ, ਪਰ ਨਹੀਂ ਬੜੇ ਟਿਕ ਖੜ ਜਾਂਦੀ।
ਠੀਕ ਹੈ। ਹਾਂ, ਬਾਕੀ ਫੇਰ ਤਾਂ ਜਾਨਵਰ ਗਿੱਝ ਜਾਂਦਾ ਹੌਲੀ ਹੌਲੀ ਹੈ ਨਾ।
ਹਾਂਜੀ, ਇਹ ਤਾਂ ਵੀ ਲੈ ਕੇ ਆਂਦੀ ਆ ਵੀ ਆਪਣੇ ਕੋਲ ਨਾਲੇ ਆਉਣ ਵਾਲੇ ਸਮੇਂ 'ਚ ਇੱਕ ਮਹੀਨਾ ਤਿਆਰ ਹੋ ਜਾਊਗਾ, ਜਦੋਂ ਸੇਲ ਕਰਾਂਗੇ 2 ਰੁਪਏ ਵੀ ਆ ਜਾਣਗੇ ਤੇ ਆਪਣਾ ਨਾਲੇ ਵੀ ਉਹ ਫਾਰਮ ਦਾ ਖਰਚਾ ਵੀ ਸਾਰਾ ਚੱਕਿਆ ਜਾਊਗਾ।
ਹੂੰ, ਸਹੀ ਗੱਲ ਆ। ਬਾਕੀ ਪਿਓਰ 'ਚ ਹੀ ਆਉਂਦੀ ਆ ਇਹ ਹਨਾ।
ਜੋ ਹਾਂ ਬਿਲਕੁਲ, ਫੇਸ ਕੁਆਲਿਟੀ ਤੇ ਬੋਡੀ ਸਟਰਕਚਰ ਵੀ ਬਿਲਕੁਲ ਪਿਓਰ ਹੈ।
ਹੂੰ, ਹਾਂ, ਸਾਰੇ ਪੱਖਾਂ ਤੋਂ ਚੰਗੀ ਆ, ਫੇਸ ਦੀ ਵੀ ਸੋਹਣੀ ਆ, ਬਾਡੀ ਬਣਤਰ ਵੀ ਚੰਗੀ ਆ, ਬਾਕੀ ਥਣ ਲੇਵੇ ਦੀ ਸਾਫ਼ ਆ। ਤੇ ਬਾਕੀ ਚੰਗੀਆਂ ਹੁੰਦੀਆਂ ਇਹ ਦੁੱਧ ਨੂੰ ਤੇ ਠੰਡੀਆਂ ਹੁੰਦੀਆਂ, ਬਾਕੀ ਫੈਟ ਫੂਡ ਵੀ ਇਹਨਾਂ ਦੀ ਚੰਗੀ ਹੁੰਦੀ ਆ ਤੇ ਵਧੀਆ ਰਹਿੰਦੀਆਂ।
ਇਹ ਬਿਲਕੁਲ ਵੀ ਬਿਲਕੁਲ ਬੇਕਾਰ ਕੀਤੀ ਵੀ ਸੀ, ਇਹ ਲੈ ਕੇ ਆਂਦੀ ਆ, ਹੁਣ ਅੱਗੇ ਦੀ ਹਾਲਤ ਸੁਧਰ ਗਈ ਹੈ ਤੇ ਹੁਣ ਆਪਾਂ ਇਹ ਦਵਾਈ ਵੀ ਭਰਤੀ ਹੈ ਕਰੀ, ਇਹਨੂੰ ਹੁਣ ਆਉਣ ਵਾਲੇ ਸਮੇਂ 'ਚ ਗੱਭਣ ਵੀ ਕਰਾਂਗੇ ਇਹਨੂੰ।
ਹਾਂਜੀ। ਠੀਕ ਆ, ਗੱਭਣ ਹੋ ਜੂਗੀ।
ਹਾਂ, ਗੱਭਣ ਹੋ ਜੂਗੀ।
ਆਹੋ, ਇੱਕ ਤਰ੍ਹਾਂ ਦਾ ਫਿਰ ਪੁੰਨ ਦਾ ਕੰਮ ਵੀ ਕਰਿਆ ਹਨਾ।
ਹਾਂਜੀ, ਨਹੀਂ ਤਾਂ ਅਗਲੇ ਉਹ ਰੱਸਾ ਲਾਉਣ ਆਉਂਦੇ ਫਿਰ ਇਹਨਾਂ ਦਾ ਰੱਸਾ ਲਾ ਕੇ ਆਉਣਾ ਹੈ।
ਸਹੀ ਗੱਲ ਆ, ਬਚਾਅ ਹੋ ਗਿਆ ਇੱਕ ਤਰ੍ਹਾਂ ਦਾ ਹਨਾ।
ਹਾਂਜੀ, ਇਹ ਨਾ ਜਿਹੜੀਆਂ ਵੀ ਪਿੱਛੋਂ ਧੀਆਂ ਸੀ ਇੱਕ ਹੋਰ ਦੋ ਉਹਨਾਂ ਕੋਲੋਂ ਵੀ ਖਰਾਬ ਹੀ ਸੀ।
ਠੀਕ ਹੈ। ਅੱਛਾ।
ਉਹ ਉਹਨਾਂ ਦੇ ਗੱਭਣ ਕਰਕੇ ਦੇ ਤੇ ਇਹ ਕਹਿੰਦੇ ਸੀ ਅਸੀਂ ਇਹ ਖਰਚਾ ਜੇ ਕਰਨਾਗਾ, ਇਹ ਛੱਡਣੀ ਛੱਡਣੀ।
ਠੀਕ ਹੈ, ਮਤਲਬ ਵੀ ਉਹਨਾਂ ਤੋਂ ਸੰਭਾਲ ਨਹੀਂ ਹੋਈ।
ਹਾਂਜੀ, ਉਹ ਗੱਭਣ ਕਰਤੀਆਂ ਤੇ ਇਹ ਉਹਨਾਂ ਨੇ ਮਿਲ ਕੇ ਵੀ ਤੁਸੀਂ ਲੈ ਜਾਓ, ਨਹੀਂ ਅਸੀਂ ਸਲਾਹ ਉਹਨਾਂ ਦਾ।
ਠੀਕ ਆ, ਵੀ ਉਹਨਾਂ ਨੇ ਤਾਂ ਫਿਰ ਛੱਡਣੀ ਸੀ, ਆਪਾਂ ਫਿਰ ਪੁੰਨ ਦਾ ਕੰਮ ਹੀ ਕਰਿਆ ਹਨਾ। ਠੀਕ ਹੈ, ਤੇ ਉਸ ਤੋਂ ਬਾਅਦ ਆ ਗਈ ਇਹ ਆਪਣੀ ਵੈੜ ਹਨਾ।
ਆ ਵੈੜ ਆ ਗਈ ਜੀ। ਜੀ, ਇਹ ਵੈੜ ਆ।
ਇਹਦੀ ਉਮਰ ਕਿੰਨੀ ਆ?
ਇਹ ਤਕਰੀਬਨ 14 ਕੁ ਮਹੀਨੇ ਦੇ ਗੇੜ 'ਚ ਹੋ ਗਈ ਹੈ।
14 ਮਹੀਨੇ ਦੀ ਹੋ ਗਈ।
14 ਮਹੀਨੇ ਦੀ ਹੋ ਗਈ ਹੈ ਤੇ ਤਕਰੀਬਨ 2 ਮਹੀਨੇ ਦੀ ਗੱਭਣੀ ਹੈ।
ਤੇ ਆਪ ਕਿਹੜੇ ਸੀਮਨ ਦੀ ਆ ਇਹ?
ਇਹ ਆਪ ਗਲੈਕਸੀ ਦੀ ਹੈ।
ਗਲੈਕਸੀ ਦੀ ਹੈਗੀ।
ਗਲੈਕਸੀ ਦੀ ਆ।
ਠੀਕ ਹੈ।
ਤੇ ਜਿਹੜੀ ਇਹਦੀ ਮਾਂ ਸੀ, ਉਹ ਰੌਕਟ ਬੁੱਲ ਦੀ ਧੀ ਸੀ।
ਹਾਂਜੀ, ਉਹ ਰੌਕਟ ਦੀ ਸੀਗੀ ਠੀਕ ਹੈ।
ਜਿਹੜੀ ਖਲੀ ਵਾਲਿਆਂ ਕੋਲ ਸੀ। ਹਾਂਜੀ।
ਕਿੰਨਾ ਰਿਕਾਰਡ ਸੀ ਉਹਦਾ?
ਆਪਣੇ ਕੋਲ ਉਹਨੇ 52 ਕਿਲੋ ਦਿੱਤਾ ਪੀਕ ਦਾ ਦੁੱਧ ਜੀ।
52 ਕਿਲੋ ਦੁੱਧ ਦਿੱਤਾ।
ਹਾਂ, 52 ਕਿਲੋ।
ਠੀਕ ਹੈ।
ਹਾਂ, ਉਹ ਤਿੰਨ ਟਾਈਮ ਦਾ ਦੁੱਧ ਸੀ ਤੇ ਆਪਾਂ 2 ਕਿਲੋ, ਮਤਲਬ ਦੋ ਟਾਈਮ, 2 ਕਿਲੋ ਨਹੀਂ, ਦੋ ਟਾਈਮ ਦਾ ਦੁੱਧ ਵੀ ਆਪਣੇ ਚੈਨਲ ਤੇ ਚਵਾਈ ਵੀ ਕੀਤੀ ਵੀ ਦੋ ਟਾਈਮ ਕਰਕੇ।
ਠੀਕ ਹੈ।
ਉਦੋਂ ਨਕਸ਼ ਹੋਈ ਹੈ ਤੇ ਉਹ ਦੋ ਟਾਈਮ ਦੇ ਵਿੱਚ ਉਹ ਦੁੱਧ 40 ਕਿਲੋ ਦਿੰਦੀ ਰਹੀ ਹੈ।
ਠੀਕ ਹੈ।
ਤੇ ਤਿੰਨ ਟਾਈਮ ਦੇ ਵਿੱਚ ਉਹਨੇ ਆਪਣੇ ਨੂੰ 5 ਕਿਲੋ ਦਿੱਤਾ ਵੀ ਤਿੰਨ ਟਾਈਮ ਦੁੱਧ ਪਸ਼ੂ ਆਟੋਮੈਟਿਕ ਵੱਧ ਜਾਂਦਾ ਹੈ।
ਹਾਂ, ਬਾਕੀ ਗਾਈਆਂ ਦਾ ਹੁਣ ਜਿਵੇਂ ਚੰਗੇ ਚੰਗੇ ਦੁੱਧ ਵਾਲੀਆਂ ਉਹਨਾਂ ਦਾ ਤਿੰਨ ਟਾਈਮ ਹੀ ਹੁੰਦੀ ਹੈ ਨਾ।
ਤੇ ਬਾਕੀ ਉਹਦੀ ਫੈਟ ਵੀ ਬਹੁਤ ਚੰਗੀ ਰਹੀ ਹੈ, ਉਹ ਚਾਰ ਤੋਂ ਕਦੇ ਟੁੱਟੀ ਨਹੀਂ ਸੀ ਇੰਨੇ ਦੁੱਧ ਦੇ ਬਾਵਜੂਦ ਵੀ।
ਅੱਛਾ, ਫੈਟ ਵੀ ਵਧੀਆ ਜੀ ਫਿਰ ਤਾਂ ਹਨਾ।
ਹਾਂ, ਵਧੀਆ ਫੈਟ ਵਾਲੀ ਸੀ।
ਠੀਕ ਹੈ। ਤੇ ਇਹਦੇ ਜਿਹੜਾ ਸੀਮਨ ਲੱਗਿਆ ਵਾ, ਉਹ ਕਿਹੜਾ ਲੱਗਿਆ?
ਹੁਣ ਬਰੂਡ ਦਾ ਸੈਕਸ਼ਨ ਲੱਗਾ।
ਬਰੂਡ ਦਾ ਵੱਛੀ ਵਾਲਾ ਸੀਮਨ ਲੱਗਿਆ ਵਾ।
ਹਾਂ, ਬਰੂਡ ਦਾ ਸੈਕਸ਼ਨ ਲੱਗਾ ਕੇ।
ਠੀਕ ਹੈ, ਉਮੀਦ ਆ ਵੀ ਵੱਛੀ ਆਵੇ ਹਨਾ।
ਬਹੁਤ ਟੌਪ ਕੁਆਲਿਟੀ ਵੱਛੀ ਹੈ ਇਹ, ABC ਵੀਰਾਂ ਵਾਲੇ ਦੀ ਗਲੈਕਸੀ ਦੀ ਆ।
ਅੱਛਾ, ABC ਵਾਲੇ ਦੀ ਆ।
ਹਾਂ, ABC ਵੀਰਾਂ ਵਾਲੇ ਦੀ ਗਲੈਕਸੀ ਦੀ ਹੈ।
ਠੀਕ ਆ, ਦੰਦੋਂ ਤਾਂ ਫਿਰ ਖੀਰ ਗਈ ਆ ਨਾ, ਕਿਉਂਕਿ ਉਮਰ 14 ਕੁ ਮਹੀਨਿਆਂ ਦੀ ਆ।
ਵੱਛੀ ਖੀਰੀ ਹੈ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਜਿਹੜੀ ਕੱਟੀ ਆ ਗਈ?
ਇਹ ਕੱਟੀ ਆ ਗਈ LDF ਵਾਲੇ ਨਾਗ ਦੀ।
ਲਕਸ਼ਮੀ ਡੇਅਰੀ ਵਾਲਿਆਂ ਦੇ ਨਾਗਬੁੱਲ ਦੀ।
ਹਾਂ, ਨਾਗ ਦੀ।
ਠੀਕ ਹੈ, ਇਹਦੀ ਕਿੰਨੀ ਉਮਰ ਆ?
ਇਹ ਸਾਲ ਤੋਂ ਉੱਪਰ ਹੋ ਗਈ ਹੈ।
ਇਹ ਸਾਲ ਤੋਂ ਉੱਪਰ ਹੋ ਗਈ।
ਹਾਂ, ਇਹ ਬਿਨਾਂ ਖੁਰਾਕ ਤੋਂ ਤਿਆਰ ਕੀਤੇ ਗਏ ਆ, ਜਿਵੇਂ ਫੀਡ ਦਾਣਾ ਆਪਾਂ ਪਾਉਂਦੇ ਆ, ਉਹ ਚੀਜ਼ ਤੋਂ ਬਗੈਰ ਤਿਆਰ ਕੀਤੇ ਗਏ ਆ।
ਹਾਂਜੀ, ਕਿਸ ਤਰ੍ਹਾਂ?
ਵੀ ਇਹ ਵੀ ਕਹਿੰਦੇ ਜ਼ਿਆਦਾ ਖੁਰਾਕ ਪਾ ਕੇ ਵੀ ਪਸ਼ੂ ਤਿਆਰ ਕਰਦੇ ਆ। ਇਹ ਮੇਰੇ ਕੋਲ ਪਸ਼ੂ ਜ਼ਿਆਦੇ ਸੀ। ਫਿਰ ਮੈਂ ਸੋਚਿਆ ਵੀ ਦੋ ਕੁ ਜਾਨਵਰ ਆਪਾਂ ਖੁਰਾਕ ਤੋਂ ਬਗੈਰ ਤਿਆਰ ਕਰਦੇ ਆ।
ਠੀਕ ਹੈ ਜੀ। ਬਾਕੀ ਖਰਚਾ ਬਹੁਤ ਆ ਜਾਂਦਾ ਹਰੇਕ ਤੇ ਹਨਾ।
ਤੇ ਫਿਰ ਵੀ ਮਤਲਬ ਬਿਨਾਂ ਖੁਰਾਕ ਤੋਂ ਵੀ ਕਾਫੀ ਚੰਗੇ ਆ, ਪਰ ਦੁੱਧ ਇਹਨਾਂ ਨੂੰ ਚੰਗੇ ਪਿਆ।
ਠੀਕ ਹੈ। ਮੈਂ ਦੇਖਣ ਨੂੰ ਤਾਂ ਨਹੀਂ ਲੱਗਦਾ ਵੀ ਬਿਨਾਂ ਖੁਰਾਕ ਤੋਂ ਹੋਈ ਵੀ ਹੈ ਨਾ।
ਹਾਂ, ਦੁੱਧ ਇਹਨਾਂ ਨੂੰ ਚੰਗਾ ਪਿਆ।
ਦੁੱਧ ਵਧੀਆ ਪਿਆ ਆ।
ਹਾਂ, ਦੁੱਧ।
ਬਾਕੀ ਅਸਲ ਤਾਂ ਮੁੱਢ ਹੀ ਹੁੰਦਾ ਹਨਾ, ਜੇ ਮੁੱਢ ਚੰਗਾ ਚੰਗਾ ਹੋਊਗਾ ਮੁੱਢ ਤਾਂ ਬਾਅਦ ਚ ਸੇਵਾ ਭਾਵੇਂ ਘੱਟ ਕਰ ਲਈ ਹਨਾ।
3 ਮਹੀਨੇ ਤੱਕ ਮਤਲਬ ਇਹਨੂੰ 6-6 ਕਿਲੋ ਦੁੱਧ ਪੀਤਾ ਇੱਕ ਦਿਨ ਦਾ। 3 ਕਿਲੋ, 3 ਕਿਲੋ।
ਠੀਕ ਹੈ।
ਤਾਂ ਹੀ ਮਤਲਬ ਖੁੱਲੀਆਂ ਜੋੜੀਆਂ ਕੱਟੀਆਂ ਆ।
ਠੀਕ ਹੈ।
ਤੇ ਬਾਕੀ
ਠੀਕ ਹੈ। ਬਾਕੀ ਬਾਡੀ ਬਣਤਰ ਬਹੁਤ ਚੰਗੀ ਆ।
ਇਹ ਥਣਾਂ ਦੀ ਦੂਰੀ ਤੋਂ ਵੇਖੋ।
ਸਹੀ ਗੱਲ ਆ, ਝੋਲੀ ਬਹੁਤ ਆ ਤੇ ਥਣਾਂ ਦੇ ਵਿੱਚ ਵਿੱਥੀ ਬਹੁਤ ਜ਼ਿਆਦਾ, ਬਾਕੀ ਠੰਡੀ ਸੀਲ ਆ ਹਨਾ।
ਠੰਡੀ ਸੀ, ਹਾਂ, ਜਿੱਥੇ ਖਿਲਾਰ ਦੇ ਹੁੰਦੇ ਖੜ ਜਾਂਦੇ।
ਬਾਕੀ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ।
ਇਹ ਜਿਹੜੀ ਕੱਟੀ ਆ, ਇਹ ਜੋਗਰਾ ਵਾਲੀ ਬਾਈ ਦੀ ਧੀ ਆ ਗਈ ਹੈ।
ਇਹ ਜਿਹੜੀ ਜੋਗਰਾਜ ਵਾਲੀ ਉਹਦੀ ਹੈ?
ਹਾਂ, ਇਹ ਵੀ ਮਤਲਬ ਜਿਹੜੀ ਉਹ ਪਿਛਲੇ ਸੂਈ ਦੀ ਸੀ।
ਠੀਕ ਹੈ, ਮਤਲਬ ਜਿਹੜੇ ਇਸ ਸੂਏ ਸੂਈ ਸੀ ਉਸੇ ਸੂਏ ਦੀ ਹੈ ਨਾ?
ਉਹ ਉਸੇ ਸੂਈ ਦੀ ਆ।
ਠੀਕ ਹੈ। ਬਾਕੀ ਤੁਸੀਂ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ। ਬਾਕੀ ਠੰਡੀ ਸੀਲ ਆ ਜਿਹੜਾ ਮੇਨ ਤੁਸੀਂ ਦੇਖ ਸਕਦੇ ਹੋ, ਤੇ ਸਿੰਗਾਂ ਦੀ ਕੁਆਲਿਟੀ ਵੀ ਦੇਖੋ, ਜਮਾਂ ਨਾਲੋਂ ਮੋੜ ਗਈ ਹੈਗੀ। ਬਾਕੀ ਨਾਗ ਦੇ ਬੱਚੇ ਬਲੱਡ ਲਾਈਨ ਬਹੁਤ ਚੰਗੀ ਹੈਗੀ, ਤੇ ਬਾਕੀ ਠੰਡੇ ਸੀਲ ਤੇ ਬਿਊਟੀ ਵਾਲੇ ਆਉਂਦੇ ਆ। ਆਪਣੇ ਕੋਲ ਵੀ ਇੱਕ ਕੱਟਾ ਹੈਗਾ, ਉਹ ਵੀ ਬਹੁਤ ਵਧੀਆ ਹੈਗਾ, ਤੇ ਬਹੁਤ ਚੰਗੇ ਬੱਚੇ ਨਾਗ ਬੁੱਲ ਦੇ ਆਉਂਦੇ ਆ। ਉਮੀਦ ਇਹਦੇ ਤੋਂ ਬਹੁਤ ਚੰਗੀ ਹੈਗੀ ਵੀ ਬਿਊਟੀ ਲਾਈਨ ਦੀ ਤਾਂ ਹੈਗੀ ਹੈਗੀ ਆ, ਤੇ ਬਾਕੀ ਦੁੱਧ ਲੈਣ ਨੂੰ ਵੀ ਚੰਗੀ ਰਹੂ।
ਹਾਂਜੀ, ਇਹ ਇਹਨਾਂ ਕੱਟਿਆਂ ਉਮੀਦ ਹੈ ਵੀ ਇਹ ਮੰਨ ਲਓ ਵੀ ਜਿਵੇਂ ਇਹਦੀ ਮਾਂ ਨੇ 16 ਪਲੱਸ ਦਿੱਤਾ ਸੀ।
ਹਾਂਜੀ।
ਬਾਕੀ 16 ਪਲੱਸ ਦੇਣਾ ਚਾਹੀਦਾ, ਇਹਨੂੰ ਵੱਧ ਦੇਣਾ ਚਾਹੀਦਾ ਉਹਨੂੰ।
ਓਨਾ ਤਾਂ ਦੇਣਾ ਹੀ ਚਾਹੀਦਾ ਹਨਾ।
ਹਾਂ, ਕਿਉਂਕਿ ਮਾਂ ਨੇ ਉਹਦੀ ਝੋਟੀ ਨੇ ਆਪਣੇ ਕੋਲ 16 ਕਿਲੋ ਦੁੱਧ ਦਿੱਤਾ ਨਹੀਂ ਪਹਿਲੇ ਸੂਏ।
ਸਹੀ ਗੱਲ ਆ।
ਤੇ ਜੇ 16 ਨਹੀਂ ਦਿੰਦੀ ਫਿਰ ਤਾਂ ਕੋਈ ਮਾੜੀ ਗੱਲ ਹੈ।
ਨਹੀਂ, ਦੇਣਾ ਚਾਹੀਦਾ। ਬਾਕੀ ਦੇਊਗੀ, ਬਲੱਡ ਲਾਈਨ ਚੰਗੀ ਆ ਹਨਾ।
ਚੌੜੀ ਚੂੜੀ ਕੱਟੀ ਪੂਰੀ ਹੈ।
ਹਾਂ, ਕਮੀ ਕੋਈ ਨਹੀਂ ਕੱਟੀ ਦੇ ਵਿੱਚ।
ਜਿਵੇਂ ਤੇ ਮੰਨ ਲਓ ਵੀ ਧੰਨੋ ਆ ਗਈ ਆ।
ਧੰਨੋ ਦੀ ਆ ਗਈ।
ਸਿਕੰਦਰ ਆ ਗਈ ਆ, ਰਾਣੀ ਆ ਗਈ ਆ।
ਸਹੀ ਗੱਲ ਆ।
ਜੋਗਰਾਜ ਲਾਈਨ, ਬਲੱਡ ਲਾਈਨ ਆ ਗਈ ਆ।
ਬਹੁਤ ਆ ਗਈਆਂ ਹਨਾ।
ਤੇ ਵੀ ਇੱਕ ਹਰਿਆਣੇ ਦੀ ਪੰਚਾਇਤੀ ਬੁੱਲ ਦੀ ਪਿੱਛੋਂ ਉਹਦੀ ਚਾਰਾਂ ਪੀੜ੍ਹੀਆਂ ਦਾ ਰਿਕਾਰਡ ਆਪਣਾ ਹੈ।
ਮਤਲਬ ਕਿ ਕਈ ਪੀੜ੍ਹੀਆਂ ਦਾ ਰਿਕਾਰਡ ਆ ਗਿਆ ਤੇ ਹੈ ਵੀ ਟੌਪ ਰਿਕਾਰਡ ਆ ਜੀ ਸਾਰਾ ਹਨਾ।
ਇਸ ਪੀੜ੍ਹੀ ਦਾ ਰਿਕਾਰਡ ਦੱਸ ਰਹੇ ਆ, ਪਿਛਲੇ ਪੀੜ੍ਹੀ ਦਾ ਰਿਕਾਰਡ ਦੱਸਣ ਲੱਗ ਪਏ ਤੇ ਵੀਡੀਓ ਘੰਟਾ 2 ਘੰਟੇ ਦੇ ਬਣ ਜੂ ਘੱਟੋ ਘੱਟ।
ਸਹੀ ਗੱਲ ਆ ਵੀ ਚੰਗਾ ਰਿਕਾਰਡ ਆ ਪੂਰਾ ਯਾਨੀ ਕਿ ਹਨਾ।
ਜਿਵੇਂ ਆਹ ਕੱਟੀ ਗੱਲ ਕਰਨ ਲੱਗੇ, ਇਹ ਚੌਥੀ ਪੰਜਵੀਂ ਪੀੜ੍ਹੀ ਚ ਆਉਂਦੀ ਕੱਟੀ ਇਹ।
ਸਹੀ ਗੱਲ ਆ।
ਜਦੋਂ ਤੋਂ ਬਰੀਡਾਂ ਦਾ ਕੰਮ ਕਰਨ ਲੱਗੇ।
ਸਹੀ ਗੱਲ ਆ। ਤੇ ਹੁਣ ਆਪਾਂ ਆ ਜਾਈਏ ਇਸ ਝੋਟੀ ਦੇ ਉੱਤੇ।
ਹਾਂਜੀ, ਇਹ ਝੋਟੀ ਆ ਗਈ ਹੈ ਜਿਹੜੀ ਆ, ਇਹ ਝੋਟੀ ਸਿਕੰਦਰ ਦੀ ਹੈ ਜੀ।
ਲਕਸ਼ਮੀ ਡੇਅਰੀ ਵਾਲਿਆਂ ਦੇ ਦੀ?
ਲਕਸ਼ਮੀ ਡੇਅਰੀ ਵਾਲਿਆਂ ਦੀ।
ਠੀਕ ਹੈ। ਤੇ ਇਹਦੀ ਉਮਰ ਕਿੰਨੀ ਹੋ ਗਈ?
ਇਹ 2.5 ਸਾਲਾਂ ਦੀ ਹੋ ਗਈ ਜੀ।
2.5 ਸਾਲਾਂ ਦੀ?
ਹਾਂ, 2.5 ਸਾਲਾਂ ਦੀ।
ਦੰਦ ਤੋੜ ਗਈ?
ਹਾਂ, ਦੰਦ ਇਹ ਇੱਕ ਸੁੱਟਤਾ ਨੇ।
ਇੱਕ ਹੀ ਸੁੱਟਿਆ ਹਜੇ?
ਹਾਂ, ਇੱਕ ਹੀ ਸੁੱਟਿਆ ਨੇ।
ਠੀਕ ਹੈ। ਤੇ ਗੱਭਣ ਆ ਇਹ?
ਹਾਂ, ਗੱਭਣ।
ਇਹ ਕਿੰਨੇ ਟਾਈਮ ਦੀ?
ਇਹ ਵੀ ਮਤਲਬ ਵੀ ਉਸ ਮੱਝ ਦੇ ਨਾਲ ਹੀ ਸੀ ਇਹ।
ਅੱਛਾ, ਉਹਦੇ ਨਾਲ ਹੀ ਸੀ।
ਹਾਂ, ਇਹ 17 ਤਰੀਕ ਦੇ ਗੇੜ ਦੇ ਵਿੱਚ ਇਹਨੇ ਮਤਲਬ ਆਪਣਾ ਪੰਜਵਾਂ ਮਹੀਨਾ ਲੱਗ ਜਾਣਾ ਇਹਨੂੰ।
ਠੀਕ ਹੈ। ਆਹ ਚੈੱਕ ਹੋਈ ਵੀ ਹੈ ਤਾਂ ਹਨਾ?
ਹਾਂ, ਚੈੱਕ ਹੋਈ ਸੀ।
ਕਿਹੜੇ ਬੁੱਲ ਤੋਂ ਹੈ ਇਹ?
ਇਹ ਵੀ ਕੋਹੀਨੂਰ ਤੋਂ।
ਅੱਛਾ, ਇਹ ਵੀ ਕੋਹੀਨੂਰ ਤੋਂ ਹੀ ਹੈ।
ਇਹ ਵੀ ਕੋਹੀਨੂਰ ਤੋਂ ਹੀ ਹੈ।
ਠੀਕ ਹੈ। ਲਓ ਵੀ ਦੋਸਤੋ, ਦੇਖ ਸਕਦੇ ਹੋ ਬਾਡੀ ਬਣਤਰ ਦੀ ਇਹ ਵੀ ਬਹੁਤ ਚੰਗੀ ਹੈਗੀ।
ਇਹ ਦੋਨੇ ਮਾਵਾਂ ਧੀਆਂ, ਇਹ ਵੀ ਜੋਗਰਾਜ ਦੀ ਧੀ ਆ ਗਈ ਹੈ।
ਅੱਛਾ, ਇਹ ਵੀ ਜੋਗਰਾਜ ਵਾਲੀ ਦੀ ਹੈ।
ਹਾਂ, ਜੋਗਰਾਜ ਬੱਚਾ।
ਠੀਕ ਆ, ਇਹ ਨਾਗ ਵਾਲੀ ਤੇ ਇਹ ਸਿਕੰਦਰ ਵਾਲੀ, ਇਹ ਦੋਵੇਂ ਜੋਗਰਾਜ ਵਾਲੀ
ਉਹ ਉਸ ਮੱਝ ਨੇ ਆਪਣੇ ਕੋਲ ਲਗਾਤਾਰ ਤਿੰਨ ਕੱਟੀਆਂ ਦਿੱਤੀਆਂ।
ਠੀਕ ਆ, ਕੱਟੀਆਂ ਹੀ ਆਈਆਂ ਸਾਰੀਆਂ।
ਕੱਟੀਆਂ ਹੀ ਆਈਆਂ ਆ।
ਠੀਕ ਆ।
ਟੌਪ ਕੱਟੀਆਂ ਦਿੱਤੀਆਂ ਨੇ।
ਠੀਕ ਆ, ਮਤਲਬ ਪੂਰਾ ਮਤਲਬ ਕਿ ਬੁੱਲਾਂ ਦਾ ਰਿਕਾਰਡ ਵੀ ਚੰਗੇ ਦੀਆਂ ਗਈਆਂ ਹਨਾ।
ਤੇ ਅੱਗੋਂ ਮਤਲਬ ਚੰਗੇ ਸੀਮਨ ਲੱਗੀ ਆ। ਇਹ ਵੀ ਮਤਲਬ ਸਿਕੰਦਰ ਆ ਗਈ, ਰਾਣੀ ਇਹ ਚ ਆ ਗਿਆ, ਖੂਨ ਆ ਗਿਆ।
ਬਲੱਡ ਲਾਈਨ ਇਹਦੀ ਵੀ ਚੰਗੀ ਆ ਗਈ।
HLTV ਚੋਂ ਆ ਗਿਆ।
ਕਈ ਲਾਈਨਾਂ ਆ ਗਈਆਂ ਇਹਦੇ ਵਿੱਚ ਵੀ ਹਨਾ।
ਮਾਂ ਜੀ ਜੋਗਰਾਜ ਦੀ ਆ ਗਈ ਆ, ਉਹਦੀ ਗਾਂ ਮਾਂ ਜਿਹੜੀ ਸੀ ਉਹ ਹਰਿਆਣਾ ਚ HLTV ਦਾ ਵੀ ਮਤਲਬ ਕਿ ਬੁੱਲ ਸੀ, ਪੰਚਾਇਤੀ ਬੁੱਲ, ਉੱਥੋਂ ਡਾਇਰੈਕਟ ਸੀ ਉਹ।
ਕਈ ਲਾਈਨਾਂ ਮਤਲਬ ਕਿ ਚੰਗੀਆਂ ਚੰਗੀਆਂ ਮਿਕਸ ਆ ਗਈਆਂ। ਤੇ ਬਾਕੀ ਇਹ ਤੋਂ ਵੀ ਚੰਗੀ ਉਮੀਦ ਆ ਨਾ।
ਹਾਂ, ਫੇਸ ਕੁਆਲਿਟੀ, ਸਿੰਘ ਕੁਆਲਿਟੀ।
ਫੇਸ ਕੁਆਲਿਟੀ, ਸਿੰਗ ਇਹਦੇ ਵੀ ਬਹੁਤ ਜਮੀ ਨਾਲੋਂ ਮੁੜ ਕੇ ਆ ਨਾ।
ਹਾਂਜੀ, ਇਸ ਬਾਰੇ ਇੱਕ ਹੋਰ ਵੀ ਆਪਾਂ ਉਹ ਆਪਣੇ ਕੋਲ ਝੋਟੀ ਹੈ ਨਹੀਂ ਕਿ ਆਪਾਂ ਸੇਲ ਕਰਤੀ ਆ। ਉਹਦੇ ਬਾਰੇ ਡਿਟੇਲ ਦੱਸਦੇ ਆ। ਜਿਹੜੀ ਇਸ ਤੋਂ ਬਾਅਦ ਕੱਟੀ ਸੀ, ਪਹਿਲਾਂ ਸੀ, ਇਹ ਤੋਂ ਪਹਿਲਾਂ, ਉਹ ਨਵਾਬ ਦੀ ਸੀ।
ਅੱਛਾ, ਨਵਾਬ ਦੀ ਸੀਗੀ।
ਨਵਾਬ ਦੀ ਸੀ, ਉਸੇ ਬਾਈ ਉਹ ਆਪਾਂ ਮੰਨ ਲਓ ਵੀ ਚੰਗੀ ਮੁੱਲ ਚ ਸੇਲ ਕਰ।
ਉਹ ਵੀ ਜੋਗਰਾਜ ਵਾਲੀ ਦੀ ਵੀ ਸੀ?
ਉਹ ਹਾਂਜੀ।
ਉਹ ਆਪਾਂ ਆਪਣੇ ਚੈਨਲ 'ਚ ਸੇਲ ਹੋਈ ਸੀ ਹਨਾ?
ਹਾਂ, ਤੁਹਾਡੇ ਚੈਨਲ ਤੇ ਵੀਡੀਓ ਪਾਈ ਸੀ, ਸੇਲ ਹੋਈ ਸੀ।
ਤੇ ਉਹ ਮੇਰੇ ਖਿਆਲ ਨਾਲ ਆਪ ਹੀ ਲੈ ਗਏ ਸੀ ਹਨਾ?
ਹਾਂਜੀ।
ਠੀਕ ਹੈ।
ਤੇ ਉਹ ਵੀ ਚੰਗੀ ਮਤਲਬ ਸੇਲ।
ਚੰਗੀ ਕੀਮਤ ਤੇ ਸੇਲ ਹੋ ਗਈ ਸੀ ਹਨਾ?
ਹਾਂਜੀ।
ਠੀਕ ਹੈ ਦੋਸਤੋ, ਇਹਦੀ ਵੀ ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ ਤੇ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਬਹੁਤ ਚੌੜੀ ਆ।
ਥਣ ਥੁਣ ਇਹਦੇ ਵੀ ਬਹੁਤ ਸ਼ਾਨਦਾਰ ਹੈ।
ਥਣ ਇਹਦੇ ਵੀ ਬਹੁਤ ਚੰਗੇ ਆ।
ਲੋਟੀ ਕੱਢਣੀ ਸ਼ੁਰੂ ਕਰ ਲਈ ਇਹਨੇ।
ਸਪੇਸ ਵੀ ਬਹੁਤ ਹੈਗੀ ਤੇ ਬਾਕੀ ਲੇਵਟੀ ਜੀ ਪੱਟਣੀ ਸਟਾਰਟ ਕਰਤੀ ਹੈ ਨਾ।
ਹਾਂਜੀ।
ਠੀਕ ਆ। ਕਿੰਨੇ ਮਹੀਨੇ ਦੱਸੇ ਸੀ ਇਹ?
ਇਹ ਮੰਨ ਲਓ ਵੀ ਆਪਣਾ 17 ਤਰੀਕ ਤੋਂ ਬਾਅਦ ਇਹਨੂੰ ਪੰਜਵਾਂ ਲੱਗ ਜਾਣਾ।
ਪੰਜਵਾਂ ਲੱਗ ਜਾਣਾ।
ਪੰਜਵਾਂ ਲੱਗ ਜਾਣਾ।
ਠੀਕ ਹੈ, ਤੇ ਇਹਦੇ ਤੋਂ ਵੀ ਚੰਗੀ ਉਮੀਦ ਹੈ। ਇਸ ਤੋਂ ਅੱਗੇ ਆਪਾਂ ਆ ਜਾਈਏ ਇਸ ਝੋਟੀ ਦੇ ਉੱਤੇ।
ਹਾਂਜੀ, ਇਹ ਸਾਡੀ ਮਤਲਬ ਵੀ ਜਿਵੇਂ ਕਹਿ ਦਈਏ ਵੀ ਹੁਣ ਵੀ ਫੇਵਰਟ ਝੋਟੀ ਸਾਡੇ ਫਾਰਮ ਦੀ ਹੈ।
ਅੱਛਾ ਜੀ।
ਹਾਂ, ਫੇਵਰਟ ਪਸ਼ੂ ਆ।
ਠੀਕ ਹੈ।
ਤੇ ਉਸ ਜੋ ਨਾ ਆਪਣੀ ਸਿਕੰਦਰ ਵਾਲੀ ਤੋਂ ਇਹ 5 ਦਿਨ ਛੋਟੀ ਆ।
ਉਹਦੇ ਨਾਲੋਂ?
ਹਾਂ, ਉਹ ਪਰਲੀ।
ਅੱਛਾ, 5 ਦਿਨਾਂ ਦੀ ਫਰਕ ਆ।
ਤੇ ਹਾਂ।
ਇਹ ਕੱਦ ਜ਼ਿਆਦਾ ਕਰ ਗਈ ਆ ਨਾ।
ਇਹ ਕੱਦ ਉਹਦੇ ਨਾਲ ਤਕਰੀਬਨ ਫੁੱਟਾਂ ਵੀ ਫਰਕ ਆ। ਤੇ ਉੱਪਰ ਮੋਦੀ।
ਇਹਦੀ ਉਮਰ ਕਿੰਨੀ ਹੋ ਗਈ?
ਇਹਦੀ ਉਮਰ ਇਹ ਵੀ 2.5 ਸਾਲ ਵਾਲੀ ਬਸ।
ਮਤਲਬ 5 ਕੁ ਦਿਨਾਂ ਦਾ ਫਰਕ ਆ ਦੱਸਿਆ ਤੁਸੀਂ, ਹਨਾ?
ਇਹ 5 ਦਿਨ ਛੋਟੀ ਹੈ ਇਹਦੇ ਨਾਲੋਂ ਜੀ।
5 ਦਿਨ ਛੋਟੀ ਆ।
ਛੋਟੀ ਹੈ ਜੀ।
ਇਹ ਕੱਦ ਇਹ ਜ਼ਿਆਦਾ ਕਰ ਗਈ ਹੈ ਨਾ?
ਕੱਦ ਜ਼ਿਆਦਾ ਕਰ।
ਇਹ ਮਾਂ ਦਾ ਫਰਕ ਆ ਕਿ ਬੁੱਲ ਦਾ ਫਰਕ ਪੈ ਗਿਆ?
ਨਹੀਂ, ਮਾਂ ਦਾ ਵੀ ਫਰਕ ਆ ਤੇ ਬੁੱਲ ਦਾ ਵੀ ਫਰਕ ਆ।
ਇਹ ਹੈਗੀ ਰੁਸਤਮ ਹਿੰਦ ਵਾਲੀ ਦੀ?
ਹਾਂਜੀ, ਕਿਉਂਕਿ ਮਾਂ ਚ ਜੋਗਰਾ ਜਿਹੜੀ ਬਲੱਡ ਲਾਈਨ ਚ ਜਿਹੜੇ ਝੋਟੀਆਂ ਆ, ਉਹ ਜ਼ਿਆਦਾਤਰ ਮੀਡੀਅਮ ਸਾਈਜ਼ ਚ ਝੋਟੀਆਂ ਆਈਆਂ।
ਠੀਕ ਹੈ।
ਕੱਟੇ ਉਧਰ ਤੋਂ ਵੱਡੇ ਵੱਡੇ ਸੀ ਉਮਰ ਚ, ਕੱਦ ਕਾਠ ਦੇ ਵਿੱਚ, ਤੇ ਝੋਟੀਆਂ ਜਿੰਨੀਆਂ ਮੱਝਾਂ ਆਈਆਂ ਉਹ ਸਾਰੇ ਛੋਟੇ ਕੱਦ ਸੀ।
ਬਾਕੀ ਮਾਂ ਦਾ ਕੱਦ ਵੀ ਵੱਡਾ ਹੈ ਨਾ?
ਹਾਂ।
ਬਾਕੀ ਕੋਹੇ ਨੂਰ ਦਾ ਉਹਦਾ ਕਰਕੇ ਵੀ ਫਰਕ ਪੈ ਜਾਂਦਾ ਹੈ ਨਾ?
ਕੋਹੇ ਨੂਰ ਦੀ ਰੁਸਤਮ ਹਿੰਦ ਵਾਲੀ ਚੋਂ ਆ ਗਈ।
ਠੀਕ ਹੈ। ਇਹ ਦੰਦ ਤੋੜ ਗਈ?
ਹਾਂ, ਦੰਦ ਤੋੜ ਗਈ, ਦੰਦ ਤੋੜ ਕੇ ਉਹਨੇ ਪੂਰੇ ਕਰ ਲਏ।
ਅੱਛਾ, ਇਹਨੇ ਪੂਰੇ ਕਰ ਲਏ। ਇਹ ਫਿਰ ਥੋੜਾ ਛੇਤੀ ਤੋੜ ਗਈ ਹੈ ਨਾ?
ਕਿਉਂਕਿ ਇਹਦੀ ਗਰੋਥ ਛੇਤੀ ਹੋਈ ਹੈ ਤਾਂ ਉਸ ਨਾਲ ਦੰਦ ਦਾ ਵੀ ਫਰਕ ਪੈ ਜਾਂਦਾ ਥੋੜਾ।
ਬਾਕੀ ਸੁਣਨ ਚ ਆਇਆ ਹਨਾ ਵੀ ਜਿਹੜਾ ਥੋੜਾ ਜਾਨਵਰ ਗਰੋਥ ਚ ਜ਼ਿਆਦਾ ਹੁੰਦਾ, ਦੰਦ ਛੇਤੀ ਤੋੜਦਾ ਹਨਾ?
ਤੋੜ ਜਾਂਦਾ ਜੀ।
ਇਹ ਚੀਜ਼ ਦਾ ਫਰਕ ਪੈ ਜਾਂਦਾ ਹਨਾ। ਇਹ ਕੋਹੇਨੂਰ ਦੀ ਆਪ ਹੈ ਨਾ?
ਉਹ ਕੋਹੇਨੂਰ ਦੀ।
ਤੇ ਇਹ ਗੱਭਣ ਹੈਗੀ ਹੈ?
ਹਾਂ, ਗੱਭਣ ਵੀ ਹੈ ਜੀ, ਚੈੱਕ ਨਹੀਂ ਕੀਤੀ ਗਈ, ਪਰ ਤਕਰੀਬਨ ਗੱਭਣੀ ਹੈ।
ਇਹ ਕਿਹੜੇ ਬੁੱਲ ਤੋਂ ਆ?
ਤੇ ਇਹ ਆਪਣੇ ਸਮਰਾਟ ਥੇ ਮੁਕੇਰੀਆਂ ਤੋਂ।
ਅੱਛਾ, ਇਹ ਸਮਰਾਟ ਥੇ ਮੁਕੇਰੀਆਂ ਤੋਂ ਗੱਭਣ ਹੈਗੀ।
ਹਾਂਜੀ।
ਠੀਕ ਆ, ਉਹ ਵੀ ਬਹੁਤ ਚੰਗਾ ਬੁੱਲ ਆ ਹਨਾ?
ਹਾਂਜੀ।
ਤੇ ਕੱਦ ਕਾਠ ਇਹਦਾ ਬਹੁਤ ਜ਼ਿਆਦਾ ਹੈਗਾ ਤੇ ਬਹੁਤ ਚੰਗੀ ਝੋਟੀ ਤਿਆਰ ਹੋਊਗੀ, ਕਿਉਂਕਿ ਇੱਕ ਹਜੇ ਦੋ ਦੰਦ ਹੀ ਆ ਤੇ ਕੱਦ ਬਹੁਤ ਆ। ਤੇ ਇਹਦਾ ਵੀ ਕੱਦ ਮੈਨੂੰ ਐਂ ਲੱਗਦਾ ਵੀ ਸਾਰਿਆਂ ਚੋਂ ਟੱਪੂ ਇਹ, ਹਨਾ?
ਹਾਂਜੀ, ਇਹ ਸਾਡਾ ਫੇਵਰਟ ਆ ਬੇਟਾ ਵੀ ਕਾਫੀ।
ਹਾਂਜੀ।
ਇਹਦੀ ਪਸੰਦੀਦਾ ਆ। ਹਾਂਜੀ। ਨਾਂ ਇਹਦਾ ਰਾਵੀ ਆ।
ਇਹਦਾ ਨਾਂ ਰਾਵੀ ਆ।
ਜਿੰਨੇ ਵੀ ਫਾਰਮ ਪਸ਼ੂ ਆ, ਤਕਰੀਬਨ ਸਭ ਦੇ A to Z ਨਾਂ ਆ।
ਠੀਕ ਹੈ।
ਤਕਰੀਬਨ।
ਇਹਦਾ ਵੀ ਨਾਂ ਰੱਖਿਆ ਵਾ?
ਵੀ ਕਰਦੀ ਹੈ।
ਇਹਦਾ ਵੀ ਨਾਂ ਰੱਖਿਆ ਵਾ?
ਹਾਂ।
ਇਹਦਾ ਕੀ ਨਾਂ?
ਇਹਦਾ ਨਾਂ ਚਨਾਬ ਆ।
ਇਹਦਾ ਨਾਂ ਚਨਾਬ ਆ।
ਹਾਂ।
ਜਿਵੇਂ ਕਿ ਆਪਦੇ ਜਿਵੇਂ ਘਰੇ ਆਪਣੇ ਨਾਂ ਹੁੰਦੇ ਆਮਲੇ ਨੇ ਪਿਆਰ ਨਾਲ, ਹਨਾ?
ਚਾਰ ਝੋਟੀਆਂ ਆ ਤੇ ਚਾਰੇ ਦਰਿਆਵਾਂ ਦੇ ਨਾਮ ਤੇ ਨਾਂ ਰੱਖੇ ਆ।
ਤੇ ਉਹ ਜਿਹੜੀ ਨਾਗ ਵਾਲੀ ਆ?
ਉਹਦਾ ਨਾਂ ਜਮਨਾ ਆ।
ਉਹਦਾ ਨਾਂ ਜਮਨਾ।
ਜਮਨਾ।
ਮਤਲਬ ਕਿ ਦਰਿਆਵਾਂ ਦੇ ਨਾਮ ਤੇ ਰੱਖੇ ਵੇ ਆ ਨਾ?
ਹਾਂ, ਵੀ ਜਿਵੇਂ ਮਤਲਬ ਵੀ ਦਰਿਆ 'ਚ ਦੁੱਧ ਪਾਣੀ ਵਗਦਾ ਆ।
ਠੀਕ ਹੈ।
ਉਵੇਂ ਹੀ ਦੁੱਧ ਦੇਣ।
ਠੀਕ ਹੈ।
ਇਹ ਵੀ ਦਿਲੀ ਤਮੰਨਾ ਆ।
ਵੀ ਉਹੋ ਜਿਹੇ ਹਿਸਾਬ ਨਾਲ ਆਪਾਂ ਉਹੋ ਜਿਹੀ ਸੋਚ ਨਾਲ ਨਾਂ ਧਰੇ ਵੇ ਆ ਨਾ?
ਹਾਂਜੀ।
ਠੀਕ ਹੈ। ਤੇ ਇਹਦੀ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ ਦੋਸਤੋ, ਤੇ ਸਿੰਗ ਇਹਦੇ ਵੀ ਕੁੰਡੇ ਆ ਦੇਖ ਸਕਦੇ ਹੋ, ਤੇ ਕੱਦ ਦੇ ਵਿੱਚ ਮੈਨੂੰ ਲੱਗਦਾ ਇਹ ਸਾਰਿਆਂ ਨੂੰ ਕੱਟੂਗੀ। ਵੇਲ ਵੂਲ ਵੀ ਬਹੁਤ ਆ ਤੇ ਬਾਕੀ ਸਾਰੇ ਠੰਡੇ ਸੀਲ ਪਸ਼ੂ ਆਗੇ। ਤੇ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਤੁਸੀਂ ਇਹਦੀ ਵੀ ਦੇਖ ਸਕਦੇ ਹੋ, ਬਹੁਤ ਹੈਗੀ ਤੇ ਬਹੁਤ ਵੱਡੀ ਝੋਟੀ ਤਿਆਰ ਹੋਊਗੀ ਇਹ। ਤੇ ਬਾਕੀ ਇਹਦੇ ਵੀ ਤੁਹਾਨੂੰ ਆਪਾਂ ਥਣ ਦਿਖਾ ਦਿੰਨੇ ਆ। ਥਣ ਇਹਦੇ ਵੀ ਬਹੁਤ ਚੰਗੇ ਹੈਗੇ ਤੇ ਝੋਲੀ ਝਾਲੀ ਬਹੁਤ ਹੈਗੀ, ਦੇਖ ਸਕਦੇ ਹੋ ਤੁਸੀਂ। ਬਾਕੀ ਬੈਕ ਸਾਈਡ ਤੋਂ ਵੀ ਬਹੁਤ ਚੰਗੀ ਹੈ, ਜੈਡ ਬਲੈਕ ਹੀ ਆ ਤਕਰੀਬਨ, ਮਾੜੇ ਮਾੜੇ ਵਾਲ ਹੋਣਗੇ ਕਿਸੇ ਦੇ, ਇੰਨੇ ਕੁ ਤਾਂ ਹੁੰਦੇ ਹੀ ਆ ਤਕਰੀਬਨ। ਤੇ ਇਹ ਵੀ ਬਹੁਤ ਚੰਗੀ ਝੋਟੀ ਤਿਆਰ ਹੋਊਗੀ। ਤੇ ਉਸ ਤੋਂ ਬਾਅਦ ਆ ਗਿਆ ਇੱਧਰ ਬੁੱਲ। ਇਹ ਜਿਹੜਾ ਬੁੱਲ ਆ ਜੀ, ਇਹਦੀ ਉਮਰ ਕਿੰਨੀ ਹੋ ਗਈ ਤੇ ਕਿਹੜੇ ਬੁੱਲ ਦਾ ਇਹ?
ਇਹਦੀ ਤਕਰੀਬਨ ਉਮਰ ਮਤਲਬ 6 ਸਾਲ ਤੋਂ ਉੱਪਰ ਹੀ ਹੋਊਗਾ ਜੀ।
6 ਸਾਲ ਤੋਂ ਦੰਦਾਂ 'ਚ ਪੂਰਾ ਹੋ ਗਿਆ ਹੋਊਗਾ ਨਾ?
ਦੰਦੋਂ ਤਕਰੀਬਨ ਪੂਰਾ ਹੀ ਹੈ, 6 ਦੰਦ ਆਪਣੇ ਲਾਸਟ ਵਾਲੇ ਦੰਦ ਨੇ ਹੋ ਗਏ 5-4 ਮਹੀਨੇ ਤੋਂ ਤੋੜਿਆ ਨੂੰ।
ਉਦੋਂ ਤੋੜੇ ਆ।
ਹਾਂ।
ਠੀਕ ਹੈ। ਤੇ ਆਪ ਕਿਹੜੇ ਬੁੱਲ ਦਾ ਇਹ?
ਤੇ M29 ਦਾ ਜੀ।
M29 ਦਾ?
M29।
ਇਹ ਤਾਂ ਸੀਮਨ ਓਰੀਜਨਲ ਹੀ ਹੋਊਗਾ ਨਾ?
M29 ਸੀਮਨ, ਜਦੋਂ M29 ਇਹਨਾਂ ਨੇ ਨਾ ਸੀਮਨਾਂ ਦੇ ਪਲੱਗ ਬਦਲੇ ਸੀ ਉਹਨਾਂ ਨੇ। ਸਾਲ ਵਾਲਿਆਂ ਨੇ ਪਲੱਗ ਬਦਲੇ ਸੀ, ਆਪਾਂ ਉਦੋਂ ਸੀਮਨ ਲੈ ਕੇ ਆਂਦੇ ਸੀ ਉਹਨਾਂ ਤੋਂ ਜਾ ਕੇ।
ਠੀਕ ਹੈ।
10 ਸੀਮਨ ਲਏ ਸੀ।
ਠੀਕ ਹੈ।
10 ਸੀਮਨਾਂ ਚੋਂ ਇਹ ਇਕੱਲਾ ਹੀ ਕੱਟਾ ਆਇਆ ਸੀ ਤੇ ਉਹ ਬਾਕੀ ਸਾਰੇ ਕੱਟ ਗਏ ਸੀ।
ਠੀਕ ਹੈ, ਇਹ ਇਕੱਲਾ ਹੀ ਕੱਟਾ ਸੀਗਾ।
ਹਾਂ, ਇਹ ਵੀ ਇਕੱਲਾ ਹੀ ਕੱਟਾ ਸੀ।
ਇਹ ਫਿਰ ਆਇਆ ਨਾ, ਉਦੋਂ ਦਾ ਸੀਮਨ ਓਰੀਜਨਲ ਹੀ ਹੋਣਾ ਹਨਾ, ਹੁਣ ਥੋੜੀ ਜਿਹੀ ਡੁਪਲੀਕੇਸੀ ਜ਼ਿਆਦਾ ਹੋ ਗਈ ਹੈ ਨਾ।
ਬਾਕੀ ਇਹ M29 ਇਹਦੀ ਬਿਲਕੁਲ ਕਾਪੀ ਆ।
ਕਾਪੀ ਆ ਨਾ।
ਜਿਵੇਂ ਫੇਸ ਕੁਆਲਿਟੀ ਆ, ਜਿਵੇਂ ਉਹਦਾ ਜਿੰਨਾ ਸੀ ਉਹ ਬਿਲਕੁਲ ਉਵੇਂ ਆ, ਓਨਾ ਕੁ ਹੈਡ ਲੈਂਥ ਸੀ।
ਠੀਕ ਹੈ।
ਤੇ ਬਾਕੀ ਬਾਰੇ ਬਾਹਰ ਕੱਢ ਕੇ।
ਲਓ ਵੀ ਦੋਸਤੋ, ਇਹ M29 ਦੇ ਓਰੀਜਨਲ ਸੀਮਨ ਦਾ ਹੈਗਾ, ਵੈਸੇ ਡੁਪਲੀਕੇਸੀ ਜ਼ਿਆਦਾ ਚੱਲਦੀ ਹੈਗੀ।
ਜਿਹੜੀ ਇਹਦੀ ਮਾਂ ਆ, ਮਾਂ ਇਹਦੀ ਜੋਗਰਾਜ ਦੀ ਧੀ ਸੀ।
ਹਾਂਜੀ। ਅੱਛਾ, ਮਾਂ ਵੀ ਇਹਦੀ ਜੋਗਰਾਜ ਦੀ ਸੀ।
ਮਾਂ ਇਹਦੀ, ਹਾਂ, ਜਿਹੜੀ ਆਪਾਂ ਦੱਸੀ ਉਹਨੂੰ ਤਿੰਨ ਮੱਝਾਂ ਸੀ, ਉਹਨਾਂ ਚੋਂ ਇੱਕ ਮੱਝ ਸੀ।
ਠੀਕ ਹੈ।
ਇਹ ਵੀ ਉਹਦਾ ਬੱਚਾ ਸੀ।
ਠੀਕ ਹੈ, ਉਹਦਾ ਸੀਗਾ।
ਹਾਂ, ਫੇਸ ਕੁਆਲਿਟੀ ਵਿੱਚ ਜਿਵੇਂ ਕਹਿੰਦੇ ਵੀ ਇੱਕ ਉਂਗਲ ਲੰਘਦੀ ਆ, ਸਿੰਗ ਦੀ ਉਂਗਲ ਹੀ ਲੰਘਦੀ, ਦੇਖ ਸਕਦੇ ਜੀ।
ਸਿੰਗ ਇਹਦੇ ਵੀ ਜਮਾ ਐਨ ਜਮਾ ਕੁੰਡੇ ਹੈਗੇ ਤੇ ਫੇਸ ਬਹੁਤ ਸੋਹਣਾ ਹੈਗਾ।
ਹਾਂ, ਵੀ ਕੋਈ ਲੱਡਾ ਪਾਣੀ ਦਾ ਜੇ ਪੁੜੇ ਪਾੜੇ ਹੁੰਦੇ ਆ।
ਵੇਲ ਵੀ ਚੰਗੀ ਹੈਗੀ ਤੇ ਕੱਦ ਵੀ ਠੀਕ ਹੈਗਾ ਤੇ ਬਾਕੀ ਠੰਡਾ ਸੀਲ ਹੈਗਾ।
ਹਾਂ।
ਰੀਜਨਲ ਸੀਮਨ ਦਾ। ਬਾਕੀ M29 ਜਿਸ ਤਰ੍ਹਾਂ ਦਾ ਸੀਗਾ ਸਾਰਿਆਂ ਨੇ ਵੇਖਿਆ ਹਨਾ, ਉਸ ਤਰ੍ਹਾਂ ਦਾ ਭੁਲੇਖਾ ਪੈਂਦਾ ਇਹਦੇ ਵਿੱਚੋਂ।
ਬਾਕੀ ਆਪਾਂ ਫਾਰਮ ਜਿਵੇਂ ਬਲਦਾਂ ਦਾ ਕੰਮ ਲੈਂਦੇ ਆ।
ਹਾਂਜੀ।
ਆਪਾਂ ਫਾਰਮ ਜਿਹੜਾ ਇਹ ਰੱਖਿਆ ਆ ਵੀ।
ਅੱਛਾ, ਇਹ ਗੱਡੀ ਜੋੜਨ ਵਾਸਤੇ?
ਚਾਰ ਚੂਰ ਖੇਤੋਂ ਲਿਆਉਣ ਨੂੰ।
ਅੱਛਾ, ਗੱਡੀ ਜੋੜਦਾ ਹੈਗਾ।
ਗੱਡੀ ਜੋੜਦਾ ਜੀ।
ਇਸੇ ਦੀ ਜਾਂਦੇ ਆਪਾਂ?
ਹਾਂ, ਇਸੇ ਦੀ ਜਾਂਦੇ ਹੁਣ।
ਠੀਕ ਹੈ। ਠੀਕ ਹੈ। ਹੁਣ ਜਾਣੀ ਕਿ ਦੂਜਾ ਵੀ ਨਾਲ ਜੋੜਨ ਲੱਗ ਗਏ।
ਕਰਦਾ ਉਹਨੂੰ ਲਾਈ, ਛੋਟੇ ਨੂੰ ਲਾਈ, ਜਾਂ ਵੱਡੇ ਨੂੰ ਲਾਈ।
ਠੀਕ ਹੈ। ਤੇ ਇਹਦਾ ਕੋਈ ਮਾਂ ਦਾ ਰਿਕਾਰਡ ਹੈ ਜੀ?
ਹਾਂ, ਮਾਂ ਦਾ ਰਿਕਾਰਡ ਹੈਗਾ ਆ। ਆਪਾਂ ਦੁੱਧ ਉਹਨਾਂ ਕੋਲ 18 ਕਿਲੋ ਦੁੱਧ ਤੋਲ ਕੇ ਦਿੱਤੀ ਹੈ।
ਅੱਛਾ।
ਉਹ ਦੱਸਦੇ ਵੀ ਅਸੀਂ ਸਾਡੇ ਕੋਲ 22 ਕਿਲੋ ਦਿੱਤਾ ਆ, ਉਹ ਉਹਨਾਂ ਦੀ ਕਹਿਣ ਦੀ, ਆਪਾਂ ਦੇ 18 ਕਿਲੋ ਦੁੱਧ ਤੋਲ ਕੇ ਦਿੱਤਾ ਉਹਨਾਂ ਨੂੰ।
ਠੀਕ ਹੈ।
ਉਹਨਾਂ ਨੇ ਬਾਅਦ ਦੇ ਵਿੱਚ ਹੋਰ ਪਸ਼ੂ ਸਾਡੇ ਤੋਂ ਮੰਗੇ ਆ ਵੀ ਤੁਸੀਂ ਸਾਨੂੰ
ਮਤਲਬ ਜੇ ਚੰਗੀ ਸੀ ਤਾਂ ਫੇਰ ਹੀ ਉਹਨਾਂ ਨੇ ਕਿਹਾ ਹਨਾ।
ਹਾਂ, ਵੀ ਸਾਨੂੰ ਹੋਰ ਪਸ਼ੂ ਇਹਨਾਂ ਦੇ ਦਿਓ।
ਠੀਕ ਹੈ, ਮਤਲਬ ਵੀ 20 ਪਲੱਸ ਵਾਲੀ ਸੀਗੀ ਮਾਂ ਹਨਾ।
ਹਾਂਜੀ।
ਠੀਕ ਹੈ। ਤੇ ਹੁਣ ਆਪਾਂ ਇਹਦੀ ਕੱਟੇ ਦੀ ਡਿਟੇਲ ਪੁੱਛਦੇ ਆਂ। ਤੇ ਆਹ ਕਿਹੜੇ ਬੁੱਲ ਦਾ ਗਾ ਜਿਹੜਾ ਉਹ ਤੁਰਿਆ ਤੁਰਿਆ ਜਾਂਦਾ?
ਇਹ ਆਪਣਾ ਦਿਲਬਾਗ ਦਾ ਬੱਚਾ ਆ ਗਿਆ ਜੀ।
ਅੱਛਾ, ਇਹ ਦਿਲਬਾਗ ਦਾ ਜਿਹੜਾ ਹਰਿਆਣੇ ਵਾਲਾ ਮਨਜੀਤ ਬੈਂਸਵਾਲ ਕੋਲੇ ਆ।
ਇਹ ਰੁਸਤਮ ਹਿੰਦ ਵਾਲੀ ਮੱਝ ਆ, ਉਹ ਚੋਂ ਪੈਦਾ ਹੋਇਆ ਹੈ।
ਅੱਛਾ, ਇਹ ਰੁਸਤਮ ਹਿੰਦ ਵਾਲੀ ਦਾ ਹੈਗਾ।
ਹਾਂ, ਇਹ ਤੇ ਮੰਨ ਲਓ ਵੀ ਹਿਸਾਬ ਲਓ ਵੀ।
ਉਮਰ ਕਿੰਨੀ ਹੋ ਗਈ ਇਹਦੀ?
ਮੰਨ ਲਓ ਵੀ ਪੰਜਾਂ ਤੋਂ ਘੱਟ ਹੈ।
ਪੰਜਾਂ ਤੋਂ ਘੱਟ ਹੈ।
ਪੰਜਾਂ ਤੋਂ ਘੱਟ।
ਇਸੇ ਸੂਏ ਦਾ ਹੀ ਆ ਨਾ?
ਹਾਂ, ਇਹ ਫਿਰ ਹੁਣ ਗਾਂ ਗਾਂ ਚੁੰਗਦਾ ਆ ਤੇ ਬਿਲਕੁਲ ਗਾਂ ਥੱਲੇ ਨਹੀਂ ਪੈਂਦਾ ਹੈਗਾ।
ਇਹ ਇਹਦੇ ਵਾਸਤੇ ਹੀ ਹੈ ਨਾ?
ਇਸੇ ਵਾਸਤੇ ਗਾਂ, ਹਾਂ, ਇਸੇ।
ਠੀਕ ਆ, ਇਹ ਮਤਲਬ ਕਿ ਗਾਂ ਦੁੱਧ ਚੁੰਗਦਾ
ਇਹ ਵੀ ਨਹੀਂ ਗਾ ਜਿਵੇਂ ਖੁੱਲਾ ਫਿਰਦਾ ਤੇ ਗਾਂ ਦੇ ਤਾਂ ਪਰੇਸ਼ਾਨ ਕਰੀ ਜਾਊਗਾ ਨਾ। ਜਦੋਂ ਮੰਨ ਲਓ ਵੀ ਜਦੋਂ ਟਾਈਮ ਹੋ ਗਿਆ ਨੇ ਉਦੋਂ ਚੁੰਗਣਾ।
ਉਦੋਂ ਚੁੰਗਣਾ।
ਉਦੋਂ ਚੁੰਗਣਾ ਇਹਨੇ।
ਠੀਕ ਆ, ਉਹ ਖੁੱਲਾ ਹੀ ਰਹਿੰਦਾ ਹੈਗਾ।
ਬਾਹਰ ਖੁੱਲਾ ਰਹਿੰਦਾ, ਸਾਰਾ ਦਿਨ ਖੁੱਲਾ ਰਹਿੰਦਾ।
ਦੋਸਤੋ, ਇਹ ਵੀ ਬਹੁਤ ਚੰਗੀ ਕੁਆਲਿਟੀ ਦੇ ਵਿੱਚ ਆ, ਲੱਤਾਂ ਲੁੱਤਾਂ ਬਹੁਤ ਲੰਮੀਆਂ, ਬਾਕੀ ਛੋਟਾ ਫੇਸ ਆ, ਬਹੁਤ ਜਾਣੀ ਕਿ ਸੋਹਣਾ ਕੱਟਾ ਹੈਗਾ, ਕੰਪੀਟੀਸ਼ਨ ਵਾਲਾ ਤਿਆਰ ਹੋਊਗਾ ਜੇ ਕਈ ਵਾਰੀ ਤਿਆਰ ਕਰਨਾ ਤਾਂ ਤੇ ਬਹੁਤ ਵਧੀਆ ਤਿਆਰ ਹੋਊਗਾ।
ਇਹਦੀ ਮਾਂ ਦੀ ਚਵਾਈ ਕਰਵਾ ਕੇ ਇਹ ਕੱਟਾ ਫਿਰ ਵੇਚਾਂਗੇ, ਓਨਾ ਚਿਰ ਕੱਟਾ ਨਹੀਂ ਵੇਚਣਾਗਾ।
ਹਾਂਜੀ। ਚਵਾਈ ਕਰਾ ਕੇ ਜਾਣੀ ਸੇਲ ਕਰ ਦਾਂਗੇ।
ਹਾਂ, ਹੁਣ ਨਹੀਂ, ਐ ਨਹੀਂ ਵੇਚਣਾਗਾ।
ਅਗਲੇ ਸੂਏ।
ਹਾਂ, ਅਗਲੇ ਸੂਏ ਵੇਚਾਂਗੇ। ਚਵਾਈ ਕਰਵਾ ਕੇ ਵੇਚਾਂਗੇ।
ਠੀਕ ਹੈ। ਠੀਕ ਹੈ, ਵੀ ਉਦੋਂ
ਅਗਲੇ ਦੀ ਐਵੇਂ ਨਹੀਂ ਦੂਜਿਆਂ ਦਾ, ਕਿਉਂਕਿ ਹੁਣ ਆਪਾਂ ਵੈਸੇ ਗੱਲਾਂ ਕਰ ਰਹੇ ਹਾਂ। ਕਿਸੇ ਨੂੰ ਚੰਗੀਆਂ ਵੀ ਲੱਗਣਗੀਆਂ, ਕਿਸੇ ਨੂੰ ਮਾੜੀਆਂ ਵੀ ਲੱਗਣਗੀਆਂ।
ਠੀਕ ਆ, ਆਹ ਬਾਕੀ ਅੱਡੋ ਅੱਡ ਹੁੰਦੇ ਆ ਨਾ ਲੋਕ।
ਦੁੱਧ ਦਿੱਤਾ ਹੋਊਗਾ, ਉਦੋਂ ਗੱਲ ਕੁਝ ਹੋਰ ਹੁੰਦੀ ਹੈ।
ਸਹੀ ਗੱਲ ਆ, ਬਾਕੀ ਬਰੀਡਿੰਗ ਦੇ ਲਈ ਇਹ ਕੰਮ ਆਊਗਾ, ਕਿਉਂਕਿ ਇਹ ਰੁਸਤਮ ਹਿੰਦ ਵਾਲੀ ਜਿਹਦੀ ਆਪਾਂ ਪਹਿਲਾਂ ਡਿਟੇਲ ਲਈ ਸੀ, ਉਹਦਾ ਕੱਟਾ ਵਾ।
ਦੂਜੇ ਸੂਏ ਦੀ ਚਵਾਈ ਵੀ ਹੋਈ ਹੋਈ ਹੈ।
ਇਹਦੀ ਵੀ ਚਵਾਈ ਹੋਈ ਵੀ ਹੈ ਨਾ।
ਹਾਂਜੀ।
ਸਹੀ ਗੱਲ ਆ, ਤੇ ਬਹੁਤ ਚੰਗਾ ਕੱਟਾ ਇਹ ਵੀ ਦੋਸਤੋ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ, ਬਹੁਤ ਸੋਹਣਾ ਕੱਟਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਆਹ ਕੱਟਾ ਦਿਖਾਉਂਦੇ ਆ ਤੁਹਾਨੂੰ। ਟੈਸਟੀਕਲ ਇਹਦੇ ਵੀ ਬਹੁਤ ਚੰਗੇ ਆ, ਦੇਖੋ ਥੋੜਾ ਜਿਹਾ ਮੈਥੋਂ ਕੇਅਰ ਹੀ ਹੋ ਜਾਂਦਾ ਵੀ ਉੱਪਰੇ ਦਾ ਡਰ ਜਾਂਦਾ ਪਸ਼ੂ। ਤੇ ਇਹਦੀ ਕੀ ਡਿਟੇਲ ਹੈਗੀ?
ਹਾਂਜੀ।
ਇਹਦੀ ਕੀ ਡਿਟੇਲ ਆ ਜੀ?
ਇਹ ਅਭਿਮਨਿਊ ਦਾ ਹੈ, ABC ਵੀਰਾਂ ਵਾਲੇ ਦਾ।
ABC ਵੀਰਾਂ ਵਾਲੀ ਦੇ ਅਭਿਮਨਿਊ ਦਾ ਇਹ?
ਹਾਂਜੀ।
ਠੀਕ ਆ, ਤੇ ਇਹ ਹੈਗਾ ਜੋਗਰਾਜ ਵਾਲੀ ਤੋਂ?
ਇਹਨੇ ਜੋਗਰਾਜ ਵਾਲੀ ਝੋਣੀ।
ਹਾਂ।
ਇਹ ਨਵਾਬ ਦੀ ਝੋਟੀ ਸੀ।
ਅੱਛਾ, ਜਿਹੜੀ ਨਵਾਬ ਵਾਲੀ ਆਪਾਂ ਵੇਚਤੀ ਉਹਦਾ ਇਹ?
ਉਹਦਾ ਹੀ, ਜਿਹੜੀ ਨਵਾਬ ਵਾਲੀ ਦੀ ਮਾਂ ਜੋਗਰਾਜ ਦੀ ਸੀ।
ਠੀਕ ਹੈ।
ਜੋਗਰਾਜ ਦੀ ਮਾਂ ਪੰਚੇਤੀ ਬੁੱਲ ਦੀ ਸੀ।
ਠੀਕ ਹੈ।
ਜਿਹੜੀ ਇਹ ਚੌਥੀ ਵੀ ਆਪਣੀ ਚੌਥੀ।
ਇਹ ਵੀ ਜਾਣੀ ਕਿ ਪੀੜ੍ਹੀਆਂ ਦਾ ਰਿਕਾਰਡ ਹੀ ਹੈਗਾ ਇਹਦਾ ਵੀ।
ਹਾਂਜੀ, ਇਹ ਵੀ ਚੌਥੀ ਪੀੜ੍ਹੀ ਦਾ ਰਿਕਾਰਡ ਹੈ।
ਠੀਕ ਹੈ, ਤੇ ਇਹਦੀ ਉਮਰ ਕਿੰਨੀ ਹੈ?
ਇਸ ਸਾਲ ਤੋਂ ਵੀ ਉੱਤੇ ਆ।
ਸਾਲ ਤੋਂ ਉੱਪਰ ਆ।
ਹਾਣੀ ਆ ਉਹਨਾਂ ਕੱਟੀਆਂ ਦੀ।
ਉਹਨਾਂ ਕੱਟੀਆਂ ਦਾ ਹਾਣੀ ਆ।
ਹਾਣੀ ਆ।
ਠੀਕ ਆ, ਕੁਆਲਿਟੀ ਇਹਦੀ ਬਹੁਤ ਚੰਗੀ ਆ ਨਾ। ਇਹ ਵੀ ਗੱਡੀ ਜੋੜ ਲਿਆ?
ਇਹ ਗੱਡੀ ਜੋ ਹਾਂ ਚੋਪੜਾ ਵਧੀਆ ਜੀ।
ਠੀਕ ਆ, ਵੀ ਇਹ ਹੁਣ ਆਪਾਂ ਨਾਲ ਹੀ ਵੀ ਗੱਡੀ ਜੋੜ ਲਿਆ।
ਹੁਣ ਇਹ ਇਸ ਗੱਡੀ ਦੀ ਜੋੜ ਕਰਕੇ ਥੋੜਾ ਲਿੱਸਾ ਹੋ ਗਿਆ।
ਠੀਕ ਹੈ।
ਵੀ ਇਹ ਥੋੜੇ ਜਿਹੇ ਦਾਬ ਜੀ ਮੰਨੀ ਗੱਡੀ ਦੀ।
ਠੀਕ ਹੈ, ਚਲ ਹੌਲੀ ਹੌਲੀ ਸੈੱਟ ਹੋ ਜੂ, ਗਿੱਝ ਜੂ ਹਨਾ।
ਹਾਂ, ਮਹੀਨੇ ਖੰਡ ਸੈੱਟ ਹੋ ਜਾਣਾ।
ਫੇਸ ਦੀ ਕੁਆਲਿਟੀ ਇਹਦੀ ਦੇਖ ਸਕਦੇ ਹੋ ਦੋਸਤੋ ਤੁਸੀਂ।
ਬਹੁਤ ਸੋਹਣਾ face।
Body ਬਣਤਰ ਬਹੁਤ ਚੰਗੀ ਹੈ, ਵੀ ਬਹੁਤ ਚੰਗਾ ਕੱਟਾ ਤਿਆਰ ਹੋਊਗਾ।
ਤੇ ਹੁਣ ਇੱਥੇ ਵੀ ਕਈ ਫੋਨ ਆ ਗਏ, ਨਵਾਬ ਆ ਗਿਆ।
ਹਾਂਜੀ।
ਨਵਾਬ ਦੀ ਮਤਲਬ ਧੀਆਂ ਦਾ ਸਾਨੂੰ ਵੇਖੇ ਵੀ ਚੰਗੇ ਦੁੱਧ ਆਈਆਂ ਆ।
ਹਾਂਜੀ।
ਤੇ ਆਪਾਂ ਦੂਜੇ ਸੂਏ ਦੀ ਮਾਂ ਵੇਚਤੀ ਸੀ।
ਉਹ ਆਪਾਂ ਸੇਲ ਕਰਤੀ ਸੀ ਹਨਾ।
ਦੂਜੇ ਸੂਏ ਸੇਲ ਕਰਤੀ ਸੀ।
ਉਹ ਚੰਗੇ ਦੁੱਧ ਵਾਲੀ ਸੀਗੀ ਉਹ ਵੀ।
ਬਹੁਤ ਸੋਹਣੀ ਉਹਦੀ
ਤੇ ਕਿੰਨਾ ਦੁੱਧ ਦਿੱਤਾ ਸੀ ਉਹਨੇ?
ਉਹਨੇ ਆਪਣੇ ਕੋਲ ਤੇ ਮੰਨ ਲਓ ਵੀ 15 ਤੋਂ ਉੱਪਰ ਚੋਇਆ ਆਪਾਂ।
ਠੀਕ ਹੈ।
ਪਰ ਉਹਦੇ ਜਿਹੜੇ 7-8 ਮਹੀਨੇ ਦਾ ਪਹਿਲਾਂ ਦੇ ਵੀ ਦੁੱਧ ਸੀ।
ਪਹਿਲੇ ਸੂਏ?
ਪਹਿਲੇ ਸੂਏ 13 ਕਿਲੋ ਤੇ 400 ਗ੍ਰਾਮ 7-8 ਮਹੀਨੇ ਦਾ ਰਿਕਾਰਡ ਪਿਆ ਪਹਿਲੇ ਦਾ।
ਉਹ ਐਵਰੇਜ ਰਹੀ ਹੈਗੀ।
ਐਵਰੇਜ ਰਹੀ ਤੇ ਬਹੁਤ ਚੰਗਾ ਦੁੱਧ
ਤੇ ਚੰਗਾ ਦੁੱਧ ਦਿੱਤਾ ਫਿਰ ਵੀ ਹਨਾ। ਠੀਕ ਆ।
ਫੈਟ ਵੀ ਚੰਗੀ ਸੀ।
ਫੈਟ ਵੀ ਚੰਗੀ ਸੀ। ਬਾਕੀ ਦੂਜੇ ਸੂਏ ਤਾਂ ਆਪਾਂ ਦੂਜੇ ਸੂਏ ਤਾਂ ਸੇਲ ਕਰਤੀ ਹੈ ਨਾ।
ਮਾਂ ਨੂੰ 10 ਤੋਂ ਉੱਪਰ ਰਹਿੰਦੀ ਹੈ। ਹਾਂਜੀ।
ਠੀਕ ਹੈ। ਤੇ ਹੁਣ ਆ ਲਾਸਟ ਤੇ ਆਹ ਕੱਟੀ ਰਹਿ ਗਈ ਹੈ ਨਾ ਇੱਕ।
ਹਾਂ।
ਇਹ ਕਿਹੜੇ ਸੀਮਨ ਦੀ ਹੈਗੀ?
ਇਹ ਆਪਣੀ ਸ਼ੇਰ ਹਿੰਦੁਸਤਾਨ ਦੀ।
ਸ਼ੇਰੇ ਹਿੰਦੁਸਤਾਨ ਜਿਹੜਾ ਹਰਿਆਣੇ ਵਾਲਾ HSB ਦੇ ਵਿੱਚ ਹੈ ਨਾ।
ਹਾਂ, ਇਹ ਵੀ ਆਪਣੀ ਉਹ ਰੁਸਤੇ ਝੋਟੀ ਆ ਗਈ ਮੱਝ ਜਿਹੜੀ ਆ।
ਇਹ ਰੁਸਤਮ ਹਿੰਦ ਵਾਲੀ ਚੋਂ?
ਰੁਸਤਮ ਵਾਲੀ ਚੋਂ ਆ ਗਈ ਹੈ।
ਠੀਕ ਆ। ਉਮਰ ਕਿੰਨੀ ਸੀ?
ਇਹ ਵੀ ਕੱਟੀ ਮਤਲਬ ਸਾਲ ਤੋਂ ਉੱਪਰ ਹੋ ਗਈ ਹੈ।
ਸਾਲ ਤੋਂ ਉੱਪਰ ਆ ਗਈ।
ਸਾਲ ਤੋਂ ਉੱਪਰ ਹੋ ਗਈ ਹੈ।
ਤੇ ਦੇਖ ਸਕਦੇ ਹੋ ਦੋਸਤੋ, ਇਹ ਸਾਹਮਣੇ ਜਿਹੜੀ ਵੇਖੀ ਜਾਂਦੀ ਹੈਗੀ, ਇਹ ਕੱਟੀ ਆ।
ਇਹਦੀ ਫੇਸ ਜਿਵੇਂ
ਫੇਸ ਕੁਆਲਿਟੀ ਇਹਦੀ ਦੇਖ ਸਕਦੇ ਹੋ ਤੁਸੀਂ, ਲੰਮਾ ਮੂੰਹ ਆ। ਬਾਕੀ ਸਿੰਗ ਦੇਖੋ ਇਹਦੇ, ਛੋਟੇ ਸਿੰਗ ਆ ਤੇ ਐਨ ਜਮਾ ਕੁੰਡੇ ਕਰ ਗਈ ਹੈਗੀ। ਤੇ ਇਹਦੇ ਤੋਂ ਵੀ ਚੰਗੀ ਉਮੀਦ ਆ ਹਨਾ।
ਹਾਂਜੀ, ਇਹਦੇ ਥੱਲੋਂ ਇਹਦੇ ਜੇ ਮੰਨ ਲਓ ਵੀ ਵਿਖਾਉਂਦੇ ਆ, ਜੇ ਇਹ ਤਾਂ ਆਪਾਂ ਅਡਰ ਵਿਖਾਇਆ ਨਾ, ਥਣਾਂ ਦੀ ਸਪੇਸ ਸਪੂਸ ਬਹੁਤ ਚੰਗੀ ਹੈ।
ਇੱਧਰ ਨੂੰ ਧੱਕ ਦੀ ਮਾੜਾ ਜਿਹਾ।
ਇਹ ਥੋੜੀ ਸੱਟ ਲੱਗ ਗਈ ਸੀ, ਡਿੱਗ ਪਈ ਸੀ ਇਹ।
ਅੱਛਾ, ਡਿੱਗ ਪਈ ਸੀ ਇੱਥੇ?
ਹਾਂ।
ਫੇਰ ਪੱਕੇ ਥਾਂ ਦਾ ਹੋ ਜਾਂਦਾ ਹਨਾ।
ਤਾਂ ਥੋੜੀ ਖੁੱਲੀ ਆ।
ਤੇ ਦੋਸਤੋ, ਕੁਆਲਿਟੀ ਇਹਦੀ ਵੀ ਬਹੁਤ ਆ, ਬਰੀਡ ਦੇ ਵਿੱਚ ਬਹੁਤ ਹੈਗੀ ਤੇ ਪਤਲੀ ਚਮੜੀ ਆ ਤੇ ਪੂਛ ਥੋੜੀ ਜਿਹੀ ਵਾਈਟ ਆ ਗਈ ਤੇ ਬਾਕੀ ਖੜਨੀ ਖੁੜਨੀ ਬਹੁਤ ਚੰਗੀ ਆ।
ਥਣ ਥੁਣ ਬਹੁਤ ਮੈਂ
ਝੋਲੀ ਬਹੁਤ ਹੈ ਇਹਦੀ। ਦੇਖੋ, ਖੜਨੀ ਵੇਖੋ ਇਹਦੀ, ਫੇਸ ਦੀ ਕੁਆਲਿਟੀ, ਬਾਕੀ ਲੰਬਾਈ ਬਹੁਤ ਆ। ਬੈਕ ਸਾਈਡ ਤੋਂ ਝੋਲੀ ਦੇਖੋ ਇਹਦੀ ਕਿੰਨੀ ਚੰਗੀ ਹੈਗੀ। ਸਪੇਸ ਵੀ ਬਹੁਤ ਹੈਗੀ, ਥੋੜਾ ਜਿਹਾ ਮੈਥੋਂ ਡਰਦੀ ਹੈਗੀ, ਸਪੇਸ ਬਹੁਤ ਹੈਗੀ ਤੇ ਵਿੱਥੀ ਬਹੁਤ ਜ਼ਿਆਦਾ ਹੈਗੀ। ਦੇਖੋ, ਇਹ ਆਪਾਂ ਇਹ ਚ ਕੱਟੀ ਦਾ ਰਿਜ਼ਲਟ ਕਰਕੇ ਤਾਂ ਹੀ ਆਪਾਂ ਦੁਬਾਰੇ ਸੀਮਨ ਲਾਤਾ ਹਨਾ।
ਹਾਂ, ਤਾਂ ਲਾਇਆ ਵੀ ਇਸੇ ਕਰਕੇ ਵੀ ਇਹ ਪੂਰੀ ਉਮੀਦ ਹੈ ਵੀ ਇਹ ਨਾ ਜਿਹੜੀ ਕਈ ਚੀਜ਼ਾਂ ਸੋਚੀਆਂ ਸਾਰੇ ਵੀਰਾਂ ਨੂੰ ਦੱਸਦੇ ਆ ਵੀ ਉਹ ਵੀ ਸ਼ਾਇਦ ਉਹਨਾਂ ਦੇ ਦਿਮਾਗ 'ਚ ਵੀ ਗੱਲ ਜਾ ਵੜੇ। ਕਿਉਂਕਿ ਜਿਹੜੀ ਧੰਨੋ ਮੱਝ ਵੀ ਆ, ਉਹ ਵੀ ਬਾਈ ਉਹ ਵੀਰ ਦੇ ਘਰੋਂ ਹੀ ਗਈ ਆ।
ਹਾਂ।
ਤੇ ਜਿਹੜਾ ਵੀ ਮੰਨ ਲਓ ਸ਼ੇਰ ਹਿੰਦੁਸਤਾਨ ਹੈ ਚੋਂ ਝੋਟਾ ਸੀ, ਵੀਰ ਦੇ ਘਰੋਂ ਹੀ ਗਿਆ ਆ।
ਇਹ ਵੀ ਉਹਨਾਂ ਕੋਲ ਹੀ ਗਿਆ। ਉਹਨਾਂ ਕੋਲ ਹੀ ਗਿਆ ਹਨਾ।
ਤੇ ਇਹ ਚੀਜ਼ ਵੀ ਜਿਹੜੀ ਉਹ ਧੰਨੋ ਵਾਲੀ ਬਲੱਡ ਲਾਈਨ ਹੋ ਸਕਦੀ ਹੈ, ਪਰ ਕੋਈ ਉਹਨਾਂ ਅੱਜ ਤੱਕ ਕਿਸੇ ਨੂੰ ਦੱਸਿਆ ਤਾਂ ਕਿਸੇ ਨਹੀਂ ਗਾ।
ਸਹੀ ਗੱਲ ਆ।
ਇਹ ਆਪਣੇ ਮਨ ਦੀ ਇੱਕ ਸੋਚਣੀ ਆ।
ਹਾਂ, ਵੀ ਹੋ ਸਕਦੀ ਆ ਨਾ।
ਇਹ ਉਸੇ ਬਲੱਡ ਲਾਈਨ ਚੋਂ ਹੀ ਕੱਟਾ ਹੋ ਸਕਦਾ, ਕਿਉਂਕਿ ਫੇਸ ਕੁਆਲਿਟੀ ਜਿਹੜੀ ਆ, ਬਿਲਕੁਲ ਉਹ ਧੰਨੋ ਵਾਂਗੂ ਫੇਸ ਕੁਆਲਿਟੀ ਦਾ ਮੂੰਹ ਪੈਂਦਾ ਇਹਦਾ।
ਸਹੀ ਗੱਲ ਆ, ਹੋ ਸਕਦਾ ਹਨਾ।
ਹਾਂ, ਵੀ ਕਿਉਂਕਿ ਇਸ ਕਰਕੇ ਸਾਨੂੰ ਦੱਸਿਆ ਤਾਂ ਨਹੀਂਗਾ, ਪਰ ਜਿਹੜੀ ਆਈ ਆਪਣੀ ਸੋਚਣੀ ਆ ਵੀ ਆਪਾਂ ਉਹ ਚੀਜ਼ ਨੂੰ ਸੋਚ ਕੇ ਸੀਮਨ ਲਾਇਆ।
ਠੀਕ ਹੈ।
ਇਹ ਵੀ ਕੱਟੀ ਦੀ ਧੰਨੋ ਵਾਂਗੂ ਹੀ ਇਹ ਵੀ ਇਹਦੀ ਝਲਕ ਪੈਂਦੀ ਹੈ।
ਸਹੀ ਗੱਲ ਆ, ਇਹ ਤੋਂ ਉਮੀਦ ਆ ਵੀ ਚੰਗੀ ਆ ਹਨਾ।
ਚੰਗੀ ਹੈ ਜੀ। ਹੁਣ ਇਹ ਥੋੜੀ ਸੱਟ ਲੱਗ ਗਈ ਸੀ, ਕਾਫੀ ਰਿਕਵਰੀ ਇਹਦੀ ਹੈ।
ਠੀਕ ਹੈ।
ਲਓ ਜੀ ਦੋਸਤੋ, ਵੀਡੀਓ ਕਾਫੀ ਲੰਮੀ ਹੋ ਗਈ ਆ ਤੇ ਕਿਉਂਕਿ ਨੌਲੇਜ ਵਾਲੀ ਵੀਡੀਓ ਸੀਗੀ, ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਕਿਉਂਕਿ ਤੁਹਾਨੂੰ ਅੱਡੋ ਅੱਡ ਬੁੱਲਾਂ ਦੇ ਰਿਜ਼ਲਟਾਂ ਦਾ ਪਤਾ ਲੱਗੂਗਾ ਤੇ ਬਰੀਡਿੰਗ ਦਾ ਪਤਾ ਲੱਗੂਗਾ ਤੇ ਬਾਕੀ ਰਿਜ਼ਲਟ ਕਿਹੋ ਜਿਹਾ ਉਹ ਸਾਰਾ ਪਤਾ ਲੱਗੂਗਾ। ਤੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।